ਤੁਸੀਂ ਦੇਖਦੇ ਹੋ Nirpakh Post, ਮੈਂ ਤੁਹਾਡਾ ਆਪਣਾ ਦਾਰਾ ਕਬੱਦੀ ਮੌਜੂਦ ਹਾਂ ਜੀ ਇਸ ਟਾਈਮ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੇ ਕਿ ਇੱਥੇ ਅੱਜ ਕਿਸਾਨ ਮੇਲਾ ਜਿਹੜਾ ਉਹ ਆਯੋਜਿਤ ਕੀਤਾ ਗਿਆ, ਜਿੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਿਸਾਨਾਂ ਨੂੰ ਸਮੇਂ-ਸਮੇਂ ਤੇ ਉਹਨਾਂ ਨੂੰ ਖੇਤੀ ਸੰਬੰਧੀ ਜਾਗਰੂਕ ਕਰਦੀ ਹੈ। ਉੱਥੇ ਹੀ ਜਿਹੜੇ ਨਵੇਂ-ਨਵੇਂ ਸੀਡ ਨੇ ਉਹਨਾਂ ਨੂੰ ਅੱਜ ਮੇਲੇ ਵਾਲੇ ਦਿਨ ਦਿੱਤੇ ਜਾਂਦੇ ਹਨ। ਤੇ ਅਸੀਂ ਇੱਥੇ ਮੌਜੂਦ ਹਾਂ ਇਸ ਟਾਈਮ, ਗੱਲ ਕਰਾਂਗੇ ਉਹਨਾਂ ਕਿਸਾਨ ਵੀਰਾਂ ਦੇ ਨਾਲ, ਗੱਲ ਕਰਾਂਗੇ ਉਹਨਾਂ ਡਾਕਟਰ ਸਾਹਿਬਾਨਾਂ ਦੇ ਨਾਲ ਜਿਹੜੇ ਕਿ ਕਿਸਾਨ ਵੀਰਾਂ ਲਈ ਜਿਹੜੀਆਂ ਨਵੀਆਂ-ਨਵੀਆਂ ਕਿਸਮਾਂ ਹਾੜੀ ਸਾਉਣੀ ਦੀਆਂ ਕੱਢਦੇ ਨੇ, ਉਹਨਾਂ ਨਾਲ ਵੀ ਗੱਲਾਂ ਕਰਾਂਗੇ। ਆਓ ਜੀ, ਆਪਾਂ ਚੱਲਦੇ ਅੱਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਮੇਰੇ ਸਾਹਮਣੇ ਸਟਾਲ ਲੱਗੇ ਹਨ, ਜਿਵੇਂ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੀਡ ਨੇ ਇੱਥੋਂ ਮਿਲਦੇ ਨੇ, ਉਸ ਤਰ੍ਹਾਂ ਹੀ ਜਿਹੜੇ ਪੌਦੇ ਨੇ, ਫਲਦਾਰ ਬੂਟੇ, ਉਹ ਵੀ ਇੱਥੇ ਮਿਲਦੇ ਨੇ। ਤੇ ਜਿਹੜੀਆਂ ਨਵੀਆਂ-ਨਵੀਆਂ ਕਣਕ ਦੀਆਂ ਕਿਸਮਾਂ ਜਾਂ ਹੋਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੀਆਂ ਫਸਲਾਂ ਉਗਾਈਆਂ ਜਾਂਦੀਆਂ ਨੇ, ਉਹਨਾਂ ਦੇ ਜਿਹੜੇ ਬੀਜ ਨੇ ਇੱਥੇ ਮਿਲਦੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਸਟਾਲ ਲੱਗੇ ਹੋਏ ਨੇ ਤੇ ਸਟਾਲਾਂ ਤੇ ਜਿਹੜੇ ਜ਼ਿਮੀਂਦਾਰ ਵੀਰ ਨੇ ਉਹ ਵੀ ਦੇਖੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਉਹ ਆਪਣੇ ਇਸ ਫਸਲ ਸੰਬੰਧੀ ਪੁੱਛਗਿੱਛ ਵੀ ਕਰਦੇ ਨੇ ਤੇ ਉਹ ਆਪਣੇ ਜਿਹੜੀ ਆਉਣ ਵਾਲੀ ਨਵੀਂ ਕਿਸਮਾਂ ਉਹਨਾਂ ਬਾਰੇ ਜਾਣਕਾਰੀ ਵੀ ਲੈਂਦੇ ਨੇ। ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਉਹਨਾਂ ਸਟਾਲਾਂ ਤੇ ਲੈ ਕੇ ਚੱਲਦੇ ਹਾਂ ਜਿਹੜੀਆਂ ਸਟਾਲਾਂ ਤੇ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਵੀਰ ਨੇ ਉਹ ਆਪਣੀ ਫਸਲ ਸੰਬੰਧੀ ਜਾਗ੍ਰਿਤੀ ਪੈਦਾ ਕਰ ਰਹੇ ਹਨ। ਟਾਈਮ ਕੁਝ ਕਿਸਾਨ ਵੀਰ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਇਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਆਏ ਨੇ, ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਵੀ ਕੀ ਤੁਸੀਂ ਜਿਹੜੀ ਇੱਥੋਂ ਫਸਲਾਂ ਦੇ ਬੀਜ ਲੈ ਕੇ ਜਾਂਦੇ ਹੋ ਉਹ ਕਿੰਨੇ ਕੁ ਸਿੱਧ ਹੁੰਦੇ ਨੇ ਜਾਂ ਜਿਹੜੇ ਹੋਰ ਪੌਦੇ ਲੈ ਕੇ ਜਾਂਦੇ ਹੋ ਕਿੰਨੇ ਕੁ ਕਾਰਗਰ ਹੁੰਦੇ ਨੇ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਨੇਕ ਸਿੰਘ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਰੌਂਤੇ ਪਿੰਡ ਤੋਂ ਜੀ।
ਹਰ ਸਾਲ ਆਉਂਦੇ ਹੋ ਤੁਸੀਂ?
ਨਹੀਂ ਜੀ, ਟਾਂਕੇ ਤੋਂ ਹੀ ਆਈ ਜੀ।
ਅੱਛਾ, ਇਹ ਕਿਹੜੇ ਬੂਟੇ ਲੈ ਕੇ ਚੱਲੇ ਹੋ ਤੁਸੀਂ?
ਇਹ ਬੈਂਗਣੀ ਹੈ ਜੀ, ਬਹੁਤ ਵਧੀਆ ਕੰਪਨੀ ਗਰੰਟੀ ਦਿੱਤੀ ਹੈ ਜੀ।
ਇਹ ਹਾਈਬ੍ਰਿਡ ਬੀਜ ਆ ਜਾਂ?
ਹਾਂਜੀ, ਹਾਈਬ੍ਰਿਡ ਬੀਜ ਆ, ਇਹ ਮਹੀਨੇ ਦੇ ਅੰਦਰ ਅੰਦਰ ਕੋਈ ਫਲ ਦੇਊਗਾ ਜੀ।
ਮਹੀਨੇ ਦੇ ਅੰਦਰ ਅੰਦਰ ਇਹਨਾਂ ਪੌਦਿਆਂ ਨੂੰ ਫਲ ਲੱਗਣ ਲੱਗ ਜਾਂਦਾ। ਇਹ ਡਾਕਟਰਾਂ ਨੇ ਸਲਾਹ ਦਿੱਤੀ ਤੁਹਾਨੂੰ?
ਨਹੀਂ, ਉਹਨਾਂ ਤੋਂ ਕਿੰਨਾ ਤੋਂ ਲੈ ਕੇ ਆਂਦੇ ਜੀ, ਪਨੀਰੀ ਦਿੰਦੇ, ਉਹਨਾਂ ਨੇ ਆਪਦੀ ਪੂਰੀ ਤਸੱਲੀ ਨਾਲ ਜਿਹਨੇ ਵੀ ਦਿੱਤਾ ਜੀ।
ਅੱਛਾ।
ਹਾਂਜੀ।
ਕਿੰਨਾ ਕੁ ਲੱਗਦਾ ਤੁਹਾਨੂੰ ਇਹ ਮੇਲਿਆਂ ਦਾ, ਕਿਸਾਨ ਮੇਲਿਆਂ ਦਾ, ਇਹ ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਵਾ ਜੀ?
ਹਾਂਜੀ, ਬਹੁਤ ਫਾਇਦਾ ਗਾ।
ਇੱਥੋਂ ਤੁਹਾਨੂੰ ਕੋਈ ਫਸਲਾਂ ਸੰਬੰਧੀ ਜਾਗ੍ਰਿਤੀ ਮਿਲਦੀ ਆ?
ਹਾਂਜੀ, ਪੂਰੀ ਜਾਗਰੂਕਤਾ ਮਿਲਦੀ ਹੈ ਜੀ, ਵੀ ਸੁਧਰੇ ਵੀ ਉਹ ਬੀਜ ਹੁੰਦੇ ਆ ਇੱਥੇ ਵਧੀਆ ਜੀ।
ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਮੈਂ ਮਿਰਜ਼ਾਪੁਰ ਸੁਲਤਾਨਪੁਰ ਲੋਧੀ, ਕਪੂਰਥਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਸੁੱਚਾ ਸਿੰਘ, ਰਿਟਾਇਰਡ ਮਾਸਟਰ ਹਾਂ।
ਤੇ ਅੱਗੇ ਵੀ ਤੁਸੀਂ ਆਉਂਦੇ ਮੇਲੇ ਤੇ?
ਮੈਂ ਹਰ ਮੇਲੇ ਤੇ ਆਉਂਦਾ ਹਾਂ ਤੇ ਮੈਂ ਕਿਸਾਨ ਕਲੱਬ ਦਾ ਵੀ, PAU ਦਾ ਮੈਂਬਰ ਹਾਂ।
ਜੇ ਤੁਸੀਂ ਮੈਂਬਰ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਕਿਸਾਨ ਵੀਰਾਂ ਨੂੰ ਇਹ ਯੂਨੀਵਰਸਿਟੀ ਦਾ ਜਿਹੜਾ ਮੇਲਾ ਲੱਗਦਾ, ਸਾਲ ਦੇ ਵਿੱਚ ਦੋ ਵਾਰੀ ਲੱਗਦਾ, ਹਾੜੀ ਸਾਉਣੀ ਦਾ ਮੇਲਾ ਲੱਗਦਾ, ਕਿੰਨਾ ਕੁ ਇਹ ਕਿਸਾਨ ਵੀਰਾਂ ਲਈ ਕਾਰਗਰ ਸਿੱਧ ਹੁੰਦਾ?
ਮੈਂ ਸਮਝਦਾ ਜਿਸ ਬੰਦੇ ਨੇ ਤੇ ਇਸ ਦਾ ਲਾਹਾ ਲੈਣਾ, ਉਹਨੂੰ 100% ਹੀ ਲਾਭ ਹੁੰਦਾ। ਜਿਸ ਬੰਦੇ ਨੇ ਆ ਕੇ ਘੁੰਮ ਫਿਰ ਕੇ ਚੱਲ ਜਾਣਾ, ਉਹਨੂੰ ਨਹੀਂ ਹੈ।
ਜਿਹੜੇ ਜਾਣੀ ਮੇਲਾ ਦੇਖਣ ਆਉਂਦੇ ਨੇ।
ਹਾਂ, ਜਿਹੜੇ ਕਿਸਾਨ ਮੇਲਾ ਵੇਖਣ ਆਉਂਦੇ ਆ, ਬੜੀ ਜਾਣਕਾਰੀ ਭਰਪੂਰ ਮੇਲਾ ਹੁੰਦਾ ਹੈ। ਸਾਨੂੰ ਅੱਛੇ ਅੱਛੇ ਡਾਕਟਰਾਂ ਨਾਲ ਮਿਲਣ ਦਾ ਮੌਕਾ ਮਿਲਦਾ, ਜਿਹੜੇ ਸਾਨੂੰ ਵਿਗਿਆਨਕ ਵਿਧੀ ਨਾਲ ਫਸਲਾਂ ਉਗਾਉਣ ਦੀ ਜਾਣਕਾਰੀ ਦਿੰਦੇ ਆ।
ਤੁਸੀਂ ਦੱਸ ਸਕਦੇ ਹੋ ਵੀ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਧਰਤੀ ਹੇਠਲਾ ਪਾਣੀ ਆ ਉਹ ਦਿਨੋਂ ਦਿਨ ਦੂਰ ਹੁੰਦਾ ਜਾ ਰਿਹਾ, ਵੀ ਕਿਹੜੀ ਕਿਹੜੀ ਇਹੋ ਜਿਹੀ ਫਸਲ ਆ ਜਿਹੜੀ ਕਿਸਾਨ ਵੀਰਾਂ ਨੂੰ ਝੋਨਾ ਛੱਡ ਕੇ ਬੀਜਣੀ ਚਾਹੀਦੀ ਹੈ?
ਦੇਖੋ, ਮੈਂ ਸਮਝਦਾ ਵੀ ਝੋਨੇ ਤੋਂ ਜੇ ਸਾਡਾ ਛੁਟਕਾਰਾ ਹੋ ਜਾਏ ਤੇ ਪਾਣੀ ਸਾਡਾ ਬਚ ਸਕਦਾ, ਕਿਉਂਕਿ ਇਸ ਸਮੇਂ ਅਸੀਂ ਬਹੁਤ ਪਾਣੀ ਸੰਕਟ ਦੇ ਵਿੱਚੋਂ ਗੁਜ਼ਰ ਰਹੇ ਹਾਂ। ਜੇ ਝੋਨੇ ਦੀ ਬਜਾਏ ਇਹ ਸਰਕਾਰ ਸਾਡਾ ਥੋੜ੍ਹਾ ਜਿਹਾ ਬਾਂਹ ਫੜੇ, ਹੋਰ ਫਸਲਾਂ 'ਤੇ ਸਾਨੂੰ ਵਾਜਿਬ ਮੁੱਲ ਦੇਵੇ, ਤਾਂ ਮੈਂ ਸਮਝਦਾ ਝੋਨੇ ਨੂੰ ਛੱਡ ਦੇਣਾ ਹੀ ਬਿਹਤਰ ਆ, ਕਿਉਂਕਿ ਸਾਡਾ ਪਾਣੀ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਲਈ ਬਚਾਉਣਾ ਬਹੁਤ ਜ਼ਰੂਰੀ ਹੈ।
ਹੋਰ ਕਿਹੜੀਆਂ ਫਸਲਾਂ ਆਪਾਂ ਉਗਾ ਸਕਦੇ ਹਾਂ ਝੋਨੇ ਦੀ ਜਗ੍ਹਾ?
ਜਿਵੇਂ ਮੈਂ ਸਮਝਦਾ ਵੀ ਬਹੁਤ ਲੇਟ ਵਰਾਇਟੀਆਂ ਝੋਨੇ ਦੇ ਵਿੱਚ ਵੀ ਹੈਗੀਆਂ, ਪਰ ਬਾਸਪਤੀ ਨੂੰ ਅਸੀਂ ਤਰਜੀਹ ਦਈਏ ਤਾਂ ਪਾਣੀ ਕਾਫੀ ਬਚ ਸਕਦਾ ਹੈ। ਜਾਂ ਬਾਸਪਤੀ ਜਿਹੜੇ ਏਰੀਏ ਦੇ ਵਿੱਚ ਕਪਾਹ ਨਰਮਾ ਹੁੰਦਾ ਹੈ, ਉਸ ਏਰੀਏ 'ਚ ਕਪਾਹ ਨਰਮੇ ਨੂੰ ਉਤਸ਼ਾਹਿਤ ਕੀਤਾ ਜਾਵੇ, ਵਾਜਿਬ ਰੇਟ ਉਹਨਾਂ ਨੂੰ ਮਿਲੇ, ਮੱਕੀ ਵਾਲੇ ਏਰੀਏ 'ਚ ਮੱਕੀ ਬਿਜਾਈ ਜਾਵੇ। ਇਸ ਤਰ੍ਹਾਂ ਅਸੀਂ ਪੰਜਾਬ ਦੇ ਪਾਣੀ ਨੂੰ ਬਚਾ ਸਕਦੇ, ਵਰਨਾ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕੋਸਣਗੀਆਂ ਜ਼ਰੂਰ।
ਕੀ ਇਸ ਤਰ੍ਹਾਂ ਇੱਥੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਂਦਾ ਵੀ ਤੁਸੀਂ ਝੋਨਾ ਛੱਡ ਕੇ ਇਹ ਫਸਲਾਂ ਬੀਜੋ, ਪਾਣੀ?
ਮੈਂ ਸਮਝਦਾ ਵੀ ਕਾਫੀ ਇਹ ਉਪਰਾਲਾ ਹੈ ਇੱਥੋਂ ਦੇ ਵਿਗਿਆਨੀਆਂ ਦਾ ਕਿ ਕਾਫੀ ਸਮਝਾਉਂਦੇ ਵੀ ਆ ਸਾਨੂੰ, ਪਰ ਅਸੀਂ ਅਜੇ ਅਮਲ ਨਹੀਂ ਕਰਦੇ, ਕਿਉਂਕਿ ਅਸੀਂ ਲਾਹੇ ਨਾਲ ਬੱਝ ਗਏ ਹਾਂ। ਝੋਨਾ ਇੱਕ ਅਜਿਹੀ ਫਸਲ ਆ ਜਿਹਤੇ MSP ਮਿਲਦੀ ਹੈ ਸਾਨੂੰ, ਤੇ ਬੱਝਵੀਂ ਕੀਮਤ ਮਿਲਣ ਕਰਕੇ ਅਸੀਂ ਝੋਨੇ ਨੂੰ ਹੀ ਅਜੇ ਅਪਣਾਉਂਦੇ ਹਾਂ, ਪਰ ਇਸ ਤੋਂ ਬਦਲਣਾ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਚਲੋ ਆਪਾਂ ਕਰਾਂਗੇ ਕਿਸੇ ਹੋਰ ਕਿਸਾਨ ਵੀਰ ਨਾਲ ਗੱਲ। ਇਹਨਾਂ ਦੇ ਸਟਾਲ ਨੇ ਜਿਹੜੇ ਕਿ ਆਪਣੇ ਘਰ ਦੇ ਵਿੱਚ ਇੱਥੇ ਜਿਵੇਂ ਕੱਪੜੇ ਹੋ ਗਏ, ਕੱਪੜੇ ਬਣਾਉਂਦੀਆਂ ਨੇ, ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਹੱਥੀਂ ਕੰਮ ਕਰਨ ਵਾਲੇ ਨੇ, ਇੱਥੋਂ ਟ੍ਰੇਨਿੰਗ ਲੈ ਕੇ ਇੱਥੋਂ ਹੀ ਜਿਹੜੀਆਂ ਔਰਤਾਂ ਨੇ ਇੱਥੇ ਆ ਕੇ ਫਿਰ ਸਟਾਲ ਲਾਉਂਦੀਆਂ ਨੇ। ਇੱਥੇ ਉਹ ਲੋਕਾਂ ਨੂੰ ਵੀ ਜਾਗਰੂਕ ਕਰਦੇ ਨੇ ਜਿਹੜੀਆਂ ਸਾਡੀਆਂ ਭੈਣਾਂ ਘਰਾਂ ਦੇ ਵਿੱਚ ਬੇਰੁਜ਼ਗਾਰ ਨੇ, ਤਾਂ ਕਿ ਕਿਤੇ ਨਾ ਕਿਤੇ ਜਾ ਕੇ ਇਹਨਾਂ ਕਿੱਤਿਆਂ ਦੇ ਨਾਲ ਜੁੜ ਕੇ ਉਹ ਆਪਦਾ ਰੁਜ਼ਗਾਰ ਸ਼ੁਰੂ ਕਰ ਸਕਣ। ਉਹ ਸਟਾਲ ਨੇ ਅਸੀਂ ਜਿਹੜੇ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ, ਜਿਵੇਂ ਫੁਲਕਾਰੀ ਕਢਾਈ ਦੇ ਸੂਟ, ਦੁਪੱਟੇ, ਫੁਲਕਾਰੀਆਂ, ਫੁਲਕਾਰੀ ਕਿੱਟ, ਕੱਪੜਿਆਂ ਦੀ ਸਿਲਾਈ ਤੇ ਕਢਾਈ ਲਈ, ਇਹ ਸਾਰੇ ਅਲੱਗ-ਅਲੱਗ ਕਿਸਮ ਦੇ ਇੱਥੇ ਸਟਾਲ ਲੱਗੇ ਹੋਏ ਨੇ। ਜਿਹੜੀਆਂ ਸਾਡੀਆਂ ਭੈਣਾਂ ਨੇ ਇੱਥੋਂ, ਜਿਵੇਂ ਮਾਈ ਭਾਗੋ ਸੈਲਫ ਹੈਲਪ ਗਰੁੱਪ, ਇਹ ਦੇਖੋ ਤੁਸੀਂ, ਸਿਖਲਾਈ ਪ੍ਰਾਪਤ ਕ੍ਰਿਸ਼ੀ ਵਿਗਿਆਨ ਕੇਂਦਰ ਬੁੱਧ ਸਿੰਘ ਵਾਲਾ। ਕਾਫੀ ਦੂਰ ਦੂਰ ਤੋਂ ਇਹ ਜਿਹੜੀਆਂ ਸਾਡੀਆਂ ਭੈਣਾਂ ਆਈਆਂ ਹੋਈਆਂ ਨੇ, ਆਪਾਂ ਉਹਨਾਂ ਨਾਲ ਗੱਲ ਵੀ ਕਰਾਉਂਦੇ ਹਾਂ। ਤੁਸੀਂ ਆਓ ਜੀ। ਪੁੱਤਰ, ਕੀ ਨਾਮ ਤੁਹਾਡਾ?
ਜਪਨੀਤ।
ਤੁਸੀਂ ਇਹ ਜਿਹੜੇ ਕੱਪੜੇ ਨੇ ਆਪਣੇ ਹੱਥੀਂ ਤਿਆਰ ਕੀਤੇ ਨੇ?
ਹਾਂਜੀ, ਇਹ ਸਾਡੀ ਖੁਦ ਦੀ ਮੈਨੂਫੈਕਚਰਿੰਗ ਹੈ ਤੇ ਸਾਡੇ ਪੱਕੇ ਰੰਗ ਦੇ 100% ਕਾਟਨ ਬੈਲਾ ਬੀਟੋ ਦਾ ਨਾਂ ਦਾ ਬ੍ਰਾਂਡ ਹੈ।
ਕੀ ਨਾਮ ਤੁਹਾਡਾ ਇਹਨਾਂ ਦਾ? ਠੀਕ ਹੈ। ਇਹਦੀ ਟ੍ਰੇਨਿੰਗ ਤੁਸੀਂ ਯੂਨੀਵਰਸਿਟੀ ਤੋਂ ਹੀ ਲਈ ਸੀ?
ਹਾਂਜੀ।
ਤੇ ਇਹ ਜਿਹੜਾ ਹੁਣ ਤੁਸੀਂ ਇੱਥੇ ਸਟਾਲ ਲਾਇਆ, ਇਹਦੀ ਕਿੰਨੇ ਕਿਰਾਇਆ ਵਾ ਜੀ?
23। 23।
ਮੈਨੂੰ ਹੋਰ ਵੀ ਜਿਹੜੀਆਂ ਔਰਤਾਂ ਨੇ ਉਹ ਦੱਸ ਰਹੀਆਂ ਨੇ ਵੀ ਸਾਡਾ ਜਿਹੜਾ ਐਤਕੀ ਕੋਸਟਲੀ ਆ, ਤੁਹਾਡਾ ਰੇਟ ਇਹਨਾਂ ਨੇ ਵਧਾ ਦਿੱਤਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀਸੀ ਸਾਹਿਬ ਨੂੰ? ਜਿਵੇਂ ਲਾਈਟ ਦਾ ਵੀ ਪ੍ਰਬੰਧ ਨਹੀਂ ਹੈਗਾ।
ਹਾਂਜੀ, ਜਿਵੇਂ ਗਰਮੀ ਹੈ, ਜੇ ਥੋੜਾ ਪੱਖੇ ਵਗੈਰਾ ਦਾ ਥੋੜਾ ਇੰਤਜ਼ਾਮ ਹੋ ਜਾਏ ਤਾਂ ਉਹ ਬੈਟਰ ਰਹੇਗਾ ਅਗਲੀ ਵਾਰ ਸਟਾਲ ਲਾਉਣ ਵਾਸਤੇ।
ਗਰਮੀ ਬਹੁਤ ਹੈ ਨਾ, ਤੇ ਕਸਟਮਰ
ਹਾਂ, ਕਸਟਮਰ ਵੀ ਆ ਕੇ ਉਹ ਜਾ ਰਹੇ ਹੈ।
ਦੇਖੋ ਤੁਸੀਂ, ਇਹ ਛੋਟੀਆਂ ਛੋਟੀਆਂ ਬੱਚੀਆਂ ਜਿਨ੍ਹਾਂ ਨੇ ਕਿ ਇੱਥੇ ਟ੍ਰੇਨਿੰਗ ਲੈ ਕੇ ਇਹ ਜਿਹੜੇ ਕੱਪੜੇ ਬਣਾਉਣੇ ਸ਼ੁਰੂ ਕੀਤੇ, ਇਹਨਾਂ ਨੇ ਵੀ ਰਿਕੁਐਸਟ ਕੀਤੀ ਆ ਵੀਸੀ ਸਾਹਿਬ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ, ਇੱਕ ਤਾਂ ਸਾਡੇ ਜਿਹੜੇ ਇਹਨਾਂ ਦੇ ਰੈਂਟ ਨੇ ਉਹ ਘਟਾਏ ਜਾਣ, ਦੂਸਰਾ ਸਾਨੂੰ ਜਿਹੜਾ ਬਿਜਲੀ ਗਰਮੀ ਨੂੰ ਦੇਖਦੇ ਹੋਏ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਆ। ਜਿਹੜੇ ਇੱਥੇ ਕਸਟਮਰ ਆਉਂਦੇ ਨੇ, ਉਹ ਵੀ ਰੁਕਦੇ ਨਹੀਂ ਕਿਉਂਕਿ ਗਰਮੀ ਦਾ ਮੌਸਮ ਆ।
ਉੱਤੇ ਵੀ ਨਾ ਕਵਰਿੰਗ ਦਿੱਤੀ ਜਾਵੇ।
ਅੱਛਾ ਜੀ।
ਤਾਂ ਉਹਦੇ ਤੋਂ ਕੀ ਹੋਏਗਾ, ਕਸਟਮਰ ਆ ਕੇ ਰੁਕੇਗਾ ਸਟਾਲ ਤੇ, ਵਰਨਾ ਕੋਈ
ਉੱਤੇ ਵੀ ਹਾਂ ਕਵਰਿੰਗ ਦਿੱਤੀ ਜਾਏ ਤੇ ਮਤਲਬ ਧੁੱਪ ਦਾ ਥੋੜਾ ਇੰਤਜ਼ਾਮ ਕਰ ਦਿੱਤਾ ਜਾਏ, ਧੁੱਪ ਤੋਂ
ਇਹ ਗੱਲ ਬਿਲਕੁਲ ਇਹਨਾਂ ਦੀ ਰਾਈਟ ਆ। ਇਹ ਦੇਖੋ ਤੁਸੀਂ, ਅੰਦਰ ਅੰਦਰ ਵਾਸਤੇ ਇਹਨਾਂ ਨੇ ਜਿਹੜੀ ਧੁੱਪ ਵਾਸਤੇ ਇੰਤਜ਼ਾਮ ਕੀਤਾ, ਪਰ ਜਿਹੜਾ ਬਾਹਰ ਕਸਟਮਰ ਖੜਦਾ ਉਹ 1 ਮਿੰਟ ਜਾਂ 2 ਮਿੰਟ ਤੋਂ ਵੱਧ ਨਹੀਂ ਖੜ ਸਕਦਾ, ਕਿਉਂਕਿ ਉਹਨਾਂ ਨੇ ਰੰਗ ਵੀ ਦੇਖਣੇ, ਕੱਪੜੇ ਵੀ ਦੇਖਣੇ ਹੁੰਦੇ ਨੇ। ਇਹ ਵੀਸੀ ਸਾਹਿਬ ਨੂੰ ਇਹਨਾਂ ਨੇ ਸਪੈਸ਼ਲ ਤੌਰ ਤੇ ਇਹ ਬੇਨਤੀ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਰੈਂਟ ਨੇ ਉਹ ਵੀ ਘਟਾਏ ਜਾਣ ਤੇ ਜਿਹੜਾ ਸਾਡਾ ਇੰਤਜ਼ਾਮ ਆ ਉਹ ਵੀ ਕੀਤਾ ਜਾਵੇ ਤੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਬਿਜਲੀ ਪਾਣੀ ਦਾ ਉਹ ਵੀ ਇੰਤਜ਼ਾਮ ਕੀਤਾ ਜਾਵੇ। ਠੀਕ ਹੈ ਜੀ, thank you.
ਤੋਂ ਆਏ ਜੀ ਬਰਾਸ।
ਇਹ ਸਿਰ ਤੇ ਕੀ ਚੱਕਿਆ ਤੁਸੀਂ?
ਇਹ ਸਿਰ ਤੇ ਆਲੂ ਚੱਕੇ ਆ ਜੀ।
ਆਲੂਆਂ ਦਾ ਬੀਜ ਲੈ ਕੇ ਚੱਲੇ ਹੋ?
ਹਾਂਜੀ, ਬੀਜ ਲੈ ਕੇ ਚੱਲੇ।
ਕਿਹੜੇ ਜ਼ਿਲ੍ਹੇ ਤੋਂ ਆਏ ਤੁਸੀਂ?
ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਤੋਂ ਆਏ ਹੋ ਤੁਸੀਂ, ਆਲੂਆਂ ਦਾ ਬੀਜ ਲਿਆ। ਕਿਹੜੀ ਕਿਸਮ ਹੈ ਆਲੂਆਂ ਦੀ?
ਇਹ ਕਿਸਮ ਤਾਂ ਜੀ ਹੁਣ ਮਾਲਕਾਂ ਨੂੰ ਪਤਾ ਹੋਊਗਾ, ਸਾਨੂੰ ਤਾਂ ਦੱਸ ਕੇ ਦੇ ਦਿੱਤੀ ਵੀ ਫਲਾਣੀ ਕਿਸਮ ਹੈ, ਕਹਿੰਦੇ ਐਂ ਕਿਹਾ।
ਡਾਕਟਰਾਂ ਤੋਂ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਅੱਛਾ, ਇਹ ਹੁਣ ਕਦੋਂ ਬੀਜੋਗੇ ਤੁਸੀਂ?
ਇਹ ਹੁਣ ਬੀਜੂਗੇ ਜੀ, ਅੱਜ ਤੇ ਲਾ ਲਓ ਵੀ ਜੀਰੀ ਜੂਰੀ ਵੱਢ ਕੇ ਉਹ ਤੋਂ ਬਾਅਦ ਬੀਜਾਂਗੇ।
ਅੱਛਾ।
ਹਾਂਜੀ।
ਇਹ ਕਿੰਨੀ ਕੁ ਜਿਹੜੀ ਕਿੱਲੇ ਦੇ ਵਿੱਚੋਂ ਕਿੰਨਾ ਕੁ ਇਹਦੀ ਹੋ ਜਾਂਦੀ ਹੈ?
ਇਹ ਅਸੀਂ ਤਾਂ ਜਾਣੀ ਆਪਣੇ ਮਤਲਬ ਆਪਣੇ ਘਰ ਵਾਸਤੇ ਹੀ ਲਾਉਣੇ ਆ ਬਸ, ਆਪਣੇ ਮਤਲਬ।
ਘਰ ਵਾਸਤੇ। ਹੋਰ ਕੀ ਲੈ ਕੇ ਚੱਲੇ ਹੋ ਤੁਸੀਂ?
ਹੋਰ ਇਹ ਬੂਟੇ ਬਾਟੇ ਲੈ ਚੱਲੇ ਆ, ਹੋਰ ਮਤਲਬ ਇੱਧਰੋਂ ਲੈਣੇ ਆ ਹੁਣ ਬੂਟੇ ਆਪਣੇ।
ਇਹ ਆਹ ਕਾਹਦਾ ਬੂਟਾ ਜੀ ਇਹ?
ਇਹ ਪਤਾ ਨਹੀਂ ਜੀ ਹੁਣ ਕਾਹਦਾ ਲਿਖੇ ਹੋਏ ਤੇ, ਮੈਂ ਤਾਂ ਉਹੀ ਦੇ
ਇਹ ਬੂਟਾ ਤੁਹਾਡਾ ਕੜੀ ਪੱਤੇ ਦਾ ਜੀ ਇਹ?
ਹਾਂਜੀ, ਹਾਂਜੀ।
ਇਹ ਤੁਸੀਂ ਘਰ ਦੇ ਵਿੱਚ ਲਾਵੋਗੇ?
ਹਾਂਜੀ, ਹਾਂਜੀ, ਹੋਰ ਵੀ।
ਤੁਹਾਨੂੰ ਲੱਗਦਾ ਹੈ ਜੀ?
ਹੋਰ ਵੀ ਹੈਗੇ ਆ।
ਦੇਖੋ ਤੁਸੀਂ, ਬਾਪੂ ਜੀ ਨੇ ਕਿੰਨੇ ਇੱਥੇ ਜਿਹੜੇ ਬੂਟੇ ਲਏ ਨੇ, ਇਹ ਵੱਖ-ਵੱਖ ਕਿਸਮ ਦੇ ਜਿਹੜੇ ਬੂਟੇ ਨੇ ਇਹਨਾਂ ਦੇ ਘਰ ਦੀ ਫੁਲਵਾੜੀ ਦੇ ਵਿੱਚ ਲਾਉਣੇ ਨੇ। ਇੱਧਰ ਇਹ ਕੀ ਹੈ ਜੀ?
ਇਹਦੇ 'ਚ ਤਾਂ ਜੀ ਬਸ ਦੂਏ ਹੀ ਆਪਣੇ ਘਰੇਲੂ ਸਮਾਨ, ਪਾਣੀ ਧਾਣੀ ਵਾਲੀ ਬੋਤਲਾਂ।
ਇਕੱਲੇ ਹੀ ਆਏ ਹੋ ਤੁਸੀਂ?
ਨਹੀਂ, ਹੈਗੀ ਆ, ਪਾਰਟੀ ਆ ਰਹੀ ਆ ਨਹੀਂ, ਮਤਲਬ ਅਸੀਂ ਇਹ ਟ੍ਰੇਨ ਨੂੰ ਆਏ ਆ।
ਗੱਡੀ ਦੇ ਵਿੱਚ ਆਏ ਹੋ ਸਪੈਸ਼ਲ? ਟ੍ਰੇਨ ਆਏ ਹੋ, ਠੀਕ ਹੈ। ਤੁਹਾਨੂੰ ਲੱਗਦਾ ਵੀ ਜਿਹੜਾ ਝੋਨਾ ਵਾ, ਝੋਨਾ ਦੇ ਨਾਲ ਆਪਣਾ ਜਿਹੜਾ ਧਰਤੀ ਦਾ ਪਾਣੀ ਹੇਠਲਾ ਖਤਮ ਹੁੰਦਾ ਜਾ ਰਿਹਾ, ਜੇ ਆਪਾਂ ਝੋਨਾ ਇਹਨੂੰ ਖਤਮ ਕਰ ਦਈਏ ਤਾਂ ਕਿਹੜੀਆਂ ਫਸਲਾਂ ਨੇ ਉਹ ਲਾਉਣੀਆਂ ਚਾਹੀਦੀਆਂ ਨੇ ਧਰਤੀ ਹੇਠਲਾ ਪਾਣੀ ਬਚ ਸਕੇ?
ਜੇ ਤਾਂ ਜਿਸ ਤਰ੍ਹਾਂ ਦਾ ਹੁਣ ਤੁਹਾਡੇ ਉਰੇ ਧਰਤੀ ਹੈ, ਉਰੇ ਤਾਂ ਜਿਹੜੀ ਮਰਜ਼ੀ ਲਾ ਲਓ, ਜਿਹੜੀ ਸਾਡੀ ਧਰਤੀ ਹੈ ਨਾ, ਡਾਕਰ ਧਰਤੀ ਹੈ, ਉੱਥੇ ਝੋਨੇ ਯਾਰ ਕਣਕ ਤੇ ਬਗੈਰ ਕੋਈ ਚੀਜ਼ ਹੁੰਦੀ ਨਹੀਂ।
ਨਹੀਂ, ਜੇ ਆਪਾਂ ਸੋਚਿਆ ਜਾਵੇ ਵੀ ਝੋਨੇ ਨੂੰ ਬਦਲ ਕੇ ਝੋਨੇ ਨੂੰ ਛੱਡ ਕੇ ਕਿਹੜੀਆਂ ਫਸਲਾਂ ਲਾ ਲਈਏ ਵੀ ਆਪਣਾ ਪਾਣੀ ਬਚ ਸਕੇ?
ਇਹ ਗੰਨਾ ਹੁੰਦਾ ਬਸ। ਇਹ ਦਾਲਾਂ ਫਾਲਾਂ ਹੋ ਸਕਦੀਆਂ ਇਹ।
ਨਰਮਾ, ਕਪਾਹ?
ਨਹੀਂ, ਉਹ ਨਹੀਂ ਆਪਣੇ ਹੁੰਦਾ। ਉਹ ਡਾਕਰ ਹੈ ਨਾ ਆਪਣੇ, ਉਹ ਨਹੀਂ ਹੁੰਦਾ।
ਠੀਕ ਹੈ ਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡੇ ਕਿਸਾਨ ਵੀਰਾਂ ਨੂੰ, ਜੇ ਆਪਾਂ ਪਾਣੀ ਬਚਾਉਣਾ ਹੋਵੇ ਧਰਤੀ ਹੇਠਲਾ?
ਅਸੀਂ ਤਾਂ ਹੁਣ ਬਥੇਰੀ ਬਚਤ ਕਰਦੇ ਹਾਂ, ਹੁਣ ਐਤਕੀਂ ਤਾਂ ਕੁਦਰਤੀ ਉਹ ਰੱਬ ਨੇ ਕਿਰਪਾ ਕਰ ਰੱਖੀ ਹੈ, ਜਾਣੀ ਐਤਕੀਂ ਨਹੀਂ ਮੋਟਰਾਂ ਬਹੁਤੀਆਂ ਚੱਲੀਆਂ।
ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਨੇ ਬਿਜਲੀ ਦੇ ਬਿੱਲ ਮਾਫ ਕੀਤੇ ਹੋਏ ਨੇ, ਮੋਟਰਾਂ ਦਿਨ ਰਾਤ ਚੱਲਦੀਆਂ ਨੇ?
ਨਹੀਂ, ਨਹੀਂ, ਨਹੀਂ।
ਨਹੀਂ ਚੱਲਦੀਆਂ?
ਨਾ, ਆਪਣਾ ਕੰਟਰੋਲ ਨਾਲ ਚੱਲਦੀਆਂ, ਕੋਈ ਚੱਕਰ ਨਹੀਂ। ਹਾਂ।
ਚਲੋ, ਆਪਾਂ ਅੱਗੇ ਕਰਾਂਗੇ ਕਿਸੇ ਹੋਰ ਕਿਸਾਨ ਨਾਲ ਗੱਲ।
ਜਾਇਆ ਨਹੀਂ ਜਾਂਦਾ।
ਠੀਕ ਹੈ ਜੀ।
ਹਾਂ, ਬਿਲਕੁਲ ਨਹੀਂ। ਪਾਣੀ ਦੀ ਤਾਂ ਬਹੁਤ ਮਤਲਬ ਕੰਟਰੋਲ ਨਾਲ, ਜੇ ਪੀਂਦੇ ਆ ਤਾਂ ਵੀ ਉਨਾ ਹੀ ਪਾਉਣਾ ਗਲਾਸ 'ਚ ਜਿੰਨਾ ਮਤਲਬ ਲੋੜ ਮੁਤਾਬਕ।
ਠੀਕ ਹੈ ਜੀ।
ਨਹੀਂ ਕਈ ਤਾਂ ਭਰਾ ਕੇ ਉਹ ਮਾਰਦੇ ਆ ਡੋਲ੍ਹ ਕੇ। ਇਹਦੀ ਪਾਣੀ ਦੀ ਬਹੁਤ ਕੀਮਤ ਆ।
ਲੋੜ ਮੁਤਾਬਕ ਵਰਤਦੇ ਹੋ।
ਪਾਣੀ ਤਾਂ ਇਹ ਕਿਸੇ ਦਿਨ ਦੇਖਿਓ ਤੁਸੀਂ, ਲੱਭਣਾ ਨਹੀਂ ਲੱਭਣਾ।
ਜੇ ਤੁਸੀਂ ਫਿਰ ਲੋੜ ਸਮਝਦੇ ਹੋ ਤਾਂ ਆਪਾਂ ਠੀਕ ਹੈ ਜੀ।
ਜੇ ਇਹੀ ਹਾਲ ਰਿਹਾ। ਹਾਂਜੀ, ਜਿਸ ਤਰ੍ਹਾਂ ਲੋਕ ਮਤਲਬ ਕਰਦੇ ਆ ਨਾ, ਇਹ ਫਿਰ ਬਹੁਤ।
ਜਿਹੜੇ ਪਾਣੀ ਵੇਸਟ ਕਰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਬਥੇਰਾ ਕਹੀਦਾ ਵੀ ਭਾਈ ਕਿਉਂ ਰੋੜਦੇ ਆ ਪਾਣੀ ਨੂੰ, ਇਹ ਤਾਂ ਅਗਾਂਹ ਵਾਲੀ ਪੀੜ੍ਹੀ ਵਾਸਤੇ ਸੋਚੋ, ਤੁਹਾਡਾ ਟਾਈਮ ਲੰਘ ਜਾਣਾ ਹੈ। ਅਗਲੀ ਪੀੜ੍ਹੀ ਵਾਸਤੇ ਸੋਚੋ ਤੁਸੀਂ।
ਠੀਕ ਹੈ।
ਹਾਂਜੀ, ਬਥੇਰਾ ਰੌਲਾ ਪਾਈਦਾ, ਆਪਣੇ ਜਵਾਕਾਂ ਨੂੰ ਵੀ ਕਹੀਦਾ ਵੀ ਭਾਈ ਕੰਟਰੋਲ ਨਾਲ।
ਠੀਕ ਹੈ।
ਹਾਂ, ਇਹ ਨਹੀਂ ਵੀ ਉਈਓ ਪਾਣੀ ਜਾ ਰਿਹਾ ਵੀ ਇਹ ਮੁਫਤ ਦਾ ਹੀ ਵੀ ਹੁਣ ਹੈਗਾ ਆਪਣੇ ਕੋਲ।
ਠੀਕ ਹੈ, ਮਿਹਰਬਾਨੀ ਬਾਬਾ ਜੀ। ਇਸ ਕਿਸਾਨ ਮੇਲੇ ਤੇ ਕਿਸਾਨ ਵੀਰ ਦੂਰੋਂ ਦੂਰੋਂ ਆਉਂਦੇ ਨੇ ਤੇ ਆਪਣੇ ਜਿਹੜੇ ਕਿਸਾਨੀ ਸੀਡ ਨੇ ਉਹ ਲੈ ਕੇ ਜਾਂਦੇ ਨੇ। ਤਾਂ ਉੱਥੇ ਇੱਕ ਬਾਈ ਜੀ ਸਾਨੂੰ ਮਿਲਿਆ, ਸਾਨੂੰ ਬਾਈ ਜੀ ਮਿਲਿਆ ਜਿਹੜਾ ਕਿ ਇੱਕ ਇੱਥੇ ਉਹ ਕਿਸਾਨ ਵੀਰਾਂ ਨੂੰ ਨਾ, ਲੋਕਾਂ ਨੂੰ ਇੱਕ ਮੈਸੇਜ ਦਿੰਦੇ ਨੇ, ਸਾਦੇ ਵਿਆਹ, ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ, ਅਸਲ ਗਹਿਣਾ ਸਾਦੇ ਰਹਿਣਾ, ਸਾਦੇ ਰਹਿਣਾ ਸੁਸਾਇਟੀ। ਇਹ ਬਾਈ ਜੀ ਉਹਨਾਂ ਦਾ ਨੰਬਰ ਆ। ਬਾਈ ਜੀ, ਤੁਸੀਂ ਸਵੇਰ ਤੋਂ ਖੜੇ ਹੋ ਇੱਥੇ?
ਹਾਂਜੀ, ਵਾਹਿਗੁਰੂ ਜੀ।
ਤੁਸੀਂ ਇਹ ਜਿਹੜਾ ਮੈਸੇਜ ਦੇ ਰਹੇ ਹੋ, ਕੀ ਲੋਕ ਤੁਹਾਨੂੰ ਲੱਗਦਾ ਵੀ ਇਹਨਾਂ ਤੇ ਅਮਲ ਕਰਨਗੇ?
ਕੋਈ ਤਾਂ ਕਰੇਗਾ ਜੀ, 100 'ਚ ਇੱਕ ਜਣਾ ਹੀ ਕਰੇ, ਉਹੀ ਵੀ ਸਾਡੇ ਲਈ ਸੇਵਾ ਵੱਡੀ ਹੈ।
ਦੇਖੋ, ਤੁਸੀਂ ਇਹਨਾਂ ਨੂੰ ਬਾਹਾਂ ਤੇ ਚੱਕਿਆ ਹੋਇਆ, ਸਵੇਰ ਦੇ ਖੜੇ ਹੋ, ਥੱਕ ਵੀ ਗਏ ਹੋਵੋਗੇ, ਕੁਛ ਖਾਧਾ ਪੀਤਾ ਵੀ ਨਹੀਂ ਹੋਣਾ, ਕਿੱਡੀ ਵੱਡੀ ਤੁਹਾਡੀ ਸੇਵਾ। ਪਰ ਤੁਹਾਨੂੰ ਲੱਗਦਾ ਨਹੀਂ ਵੀ ਜੇ 100 ਚੋਂ 10 ਬੰਦੇ ਵੀ ਇਹ ਚੀਜ਼ ਤੇ ਅਮਲ ਕਰ ਲੈਣ ਤਾਂ ਜਿਹੜਾ ਸਾਡਾ ਫਜ਼ੂਲ ਖਰਚੀ ਆ ਉਹ ਬਚਾਈ ਜਾ ਸਕਦੀ ਹੈ?
ਹਾਂਜੀ, ਜ਼ਰੂਰ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਨੂੰ?
ਇਹੀ ਹੈ ਜੀ, ਦਿਖਾਵਾ ਕਰਨ ਲਈ ਲੋੜ ਨਹੀਂ ਹੈ ਜੀ। ਸਾਰੇ ਅੱਜ ਕੱਲ੍ਹ ਕਿੰਨੇ ਗਰੀਬ ਨੇ, ਉਹਨਾਂ ਲਈ ਪੈਸੇ ਖਰਚ ਲਓ। ਗੁਰੂ ਘਰ ਦੇ ਕਿੰਨੇ ਵੀ ਗ੍ਰੰਥੀ ਸਿੰਘਾਂ ਦੇ, ਉਹਨਾਂ ਦੇ ਪੈਸੇ ਲਾਓ ਦੀ ਵਿਆਹਾਂ ਦੇ 5-5, 5 ਲੱਖ ਲਿਆ ਕੇ ਸਿੰਗਰਾਂ ਨੂੰ ਬੁਲਾਉਣ ਲੱਗ ਜਾਂਦੇ ਹੋ। ਉਹ ਗਲਤ ਚੀਜ਼ ਹੈ, ਮੇਰੇ ਹਿਸਾਬ ਨਾਲ ਤਾਂ ਗਲਤ ਹੈ ਜੀ।
ਤੁਹਾਡੇ ਸਵੇਰ ਦੇ ਕਿੰਨੇ ਕੁ ਲੋਕ ਤੁਹਾਡੇ ਕੋਲ ਆ ਕੇ ਤੁਹਾਡੇ ਨਾਲ ਗੱਲਬਾਤ ਕਰ ਚੁੱਕੇ ਨੇ?
ਆਂਦੇ ਆ, ਕਈ ਕਈ ਲੋਕ ਆ ਗਏ ਨੇ ਜੀ, ਕਈ ਆ ਗਏ।
1000 ਜਿਹੜੇ ਵੀਰ ਭੈਣਾਂ ਨੇ ਇਸ ਤੇ ਆ ਕੇ ਫੋਟੋ ਖਿਚਾ ਚੁੱਕੇ ਨੇ।
ਕਿਵੇਂ ਫੋਟੋ ਕਰਾਉਂਦੇ ਹੋ, ਦੱਸਿਓ। ਇਸ ਤਰ੍ਹਾਂ ਫੜ ਕੇ ਹੀ?
ਜਿਵੇਂ ਵੀਰ ਜੀ ਖੜੇ ਨੇ ਬਸ ਇਸ ਤਰ੍ਹਾਂ।
ਇੱਕ ਉਧਰ ਫਰੇਮ ਲੱਗਾ ਜੀ।
ਅੱਛਾ।
ਇਹ ਵੀਰ ਜੀ, ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ, ਕਿਉਂਕਿ ਅੱਜ ਪੰਜਾਬ ਦਾ ਜਿਹੜਾ ਵੈਡਿੰਗ ਦਾ ਬਜਟ ਆ, ਉਹ 1 ਲੱਖ ਕਰੋੜ ਦਾ।
ਬਿਲਕੁਲ ਸਹੀ ਤੁਹਾਡੀ ਗੱਲ।
ਅਸੀਂ ਚਾਹੁੰਦੇ ਹਾਂ ਕਿ
ਜਿਹੜੇ ਭੋਗਾਂ ਤੇ ਹੁੰਦੇ ਨੇ ਉਹ ਵੱਖਰੇ।
ਉਹ ਵੱਖਰੇ ਨੇ, ਕਿਉਂਕਿ ਪੰਜਾਬ ਦਾ ਸੁਭਾਅ ਹੈ ਕਿ ਉਹ ਸਾਦਗੀ ਵਾਲੇ ਪਾਸੇ ਚੱਲਦਾ।
ਤੁਹਾਨੂੰ ਲੱਗਦਾ ਵੀ ਭੋਗਾਂ ਵਾਲੇ ਵੀ ਸਿਸਟਮ ਵਿਆਹ ਵਰਗੇ ਬਣ ਚੁੱਕੇ ਨੇ?
ਉਸ ਤੋਂ ਜ਼ਿਆਦਾ ਹੋ ਚੁੱਕਾ।
ਹੋ ਚੁੱਕੇ ਨੇ ਨਾ। ਲੋਕ ਭੋਗਾਂ ਤੇ ਆਉਂਦੇ ਨੇ, ਪਰ ਸਭ ਤੋਂ ਪਹਿਲਾਂ ਇਹ ਦੇਖਦੇ ਨੇ ਇੱਥੇ ਕੀ ਬਣਿਆ।
ਇੱਥੇ ਕੀ ਬਣਿਆ।
ਕੋਈ ਦੁੱਖ ਦੀ ਗੱਲ ਕਰਦਾ? ਕਦੇ ਦੇਖਿਆ ਵੀ ਕਿਸੇ ਨੇ ਦੁੱਖ ਦੀ ਗੱਲ ਕੀਤੀ ਹੋਣੀ ਆ?
ਕਿਸੇ ਨੂੰ ਦੁੱਖ ਤਾਂ ਅਲੱਗ ਗੱਲ ਹੈ, ਅਗਰ ਭੋਗ ਦੀ ਰੋਟੀ ਕਿਤੇ ਸਵਾਦ ਨਾ ਹੋਵੇ ਤੇ ਅਗਲਾ ਸ਼ਿਕਾਇਤ ਕਰਕੇ ਜਾਂਦਾ।
ਤੇ ਚਾਰ ਬੰਦਿਆਂ ਨੂੰ ਦੱਸਦਾ ਵੀ ਇਹਨਾਂ ਨੇ ਭੋਗ ਦੇ ਵਿੱਚ ਆਹ ਨਹੀਂ ਪਾਇਆ।
ਆਹ ਨਹੀਂ ਪਾਇਆ ਸੀਗਾ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਸਿਰਫ, ਕਿਉਂਕਿ ਅਸੀਂ ਜਿਨ੍ਹਾਂ ਨੇ ਸੁਸਾਇਟੀ ਬਣਾਏ ਹੈ, ਅਸੀਂ ਕਮ ਸੇ ਕਮ 150 ਬੰਦਿਆਂ ਨੂੰ ਇਹ ਕਨਵਿੰਸ ਕਰ ਚੁੱਕੇ ਹਾਂ ਕਿ ਭੋਗਾਂ ਤੇ ਪੈਸੇ ਨਹੀਂ ਲਾਉਣੇ। ਅੱਜ ਤੱਕ ਅਸੀਂ 150 ਇਹੋ ਜਿਹੇ ਭੋਗ ਕਰਾ ਚੁੱਕੇ ਹਾਂ ਜਿਹੜੇ ਬਿਲਕੁਲ ਸਾਦੇ ਹੋਏ।
ਤੁਹਾਨੂੰ ਲੱਗਦਾ ਵੀ ਤੁਹਾਡੀ ਗੱਲ ਕਿਸੇ ਦੇ ਪੱਲੇ ਪਊ? ਕਿਉਂਕਿ ਅੱਜ ਕੱਲ੍ਹ ਕੀ ਦੇਖਣ ਨੂੰ ਆਇਆ ਵੀ ਅਸੀਂ ਨੱਕ ਰਖਾਉਣਾ, ਚਾਹੇ ਵਿਆਜ ਤੇ ਪੈਸੇ ਲੈ ਕੇ ਬਾਪੂ ਦਾ ਭੋਗ ਪਾ ਦਈਏ, ਪਰ ਅਸੀਂ ਨੱਕ ਰਖਾਉਣਾ। ਇਹ ਗੱਲ ਇੱਕ ਐਵੇਂ ਨਹੀਂ ਬਣ ਚੁੱਕੀ?
ਵੀਰ ਜੀ, ਇਹ ਮਾਹੌਲ ਜਿਹੜਾ 10, 15, 20 ਸਾਲ 'ਚ ਵਿਗੜਿਆ। ਅਸੀਂ ਚਾਹੁੰਦੇ ਹਾਂ।
ਕਿਹਨਾਂ ਨੇ ਵਿਗਾੜਿਆ ਇਹ?
ਇਹ ਅਸੀਂ ਵਿਗਾੜਿਆ ਅਸੀਂ, ਔਰ ਸੁਧਾਰਾਂਗੇ ਵੀ ਅਸੀਂ, ਕਿਉਂਕਿ ਟਾਈਮ ਲੱਗੇਗਾ, ਸਮਾਂ ਲੱਗੇਗਾ, ਉਹ ਵਾਪਸ ਲੋਕ ਉਧਰ ਸਾਦਗੀ ਵਾਲੇ ਪਾਸੇ ਆਣਗੇ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਨੇ ਅਸੀਂ ਬਾਪੂ ਦਾ ਭੋਗ ਪਾਉਣਾ ਵੀ ਅਸੀਂ ਆਹ ਚੀਜ਼ ਪਾਉਣੀ ਆ, ਆਹ ਪਾਉਣੀ ਆ, ਫਲਾਨੇ ਦੇ ਬੁੜੇ ਦੇ ਭੋਗ ਤੇ ਆਹ ਪਾਇਆ ਸੀ, ਅਸੀਂ ਵੱਧ ਕੇ ਕਰਨਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਆਪਣੇ ਘਰ ਦੀ ਗੱਲ ਦੱਸਦਾ, ਸਾਡੀ ਮੇਡ ਸਾਨੂੰ ਕਹਿੰਦੀ ਸੀ ਕਿ ਸਾਨੂੰ 3100 ਰੁਪਈਆ 15 ਤਰੀਕ ਨੂੰ ਦੇ ਦਿਆ ਕਰੋ, ਤਨਖਾਹ ਸਿਰਫ 5000। ਅਸੀਂ ਉਹਨੂੰ ਪੁੱਛਿਆ, 3100 ਰੁਪਈਆ ਕੀ ਕਰਦੀ ਆ ਤੂੰ? ਕਹਿੰਦੀ, ਮੈਂ ਆਪਣੇ ਬਾਪੂ ਦੇ ਵਿਆਹ ਤੇ ਕਰਜ਼ਾ ਚੁੱਕਿਆ ਸੀ, ਉਹਦੀ ਕਿਸ਼ਤ ਮੋੜਦੀ ਆ।
ਫੇਰ ਦੇਖੋ ਤੁਸੀਂ।
ਉਹ ਅਸੀਂ ਉਹਨੂੰ ਕਿਹਾ ਬਈ ਤੂੰ ਇਹ ਫਾਹ ਲਿਆ ਕਿਉਂ? ਉਹ ਕਹਿੰਦੀ, ਮੈਨੂੰ ਹੁਣ ਨੱਕ ਰੱਖਣ ਲਈ ਲੈਣਾ ਪਿਆ। ਅਗਰ ਇੱਕ ਬੰਦਾ ਕਿਤੇ ਬਹਾਦਰੀ ਕਰੇ, ਇੱਕ ਬੰਦੇ ਨੂੰ ਇਨੀਸ਼ੀਏਟਿਵ ਲੈਣਾ ਪਏਗਾ ਤੇ ਉਹਦੇ ਨਾਲ 10 ਹੋਰ ਬਦਲਣਗੇ, 100 ਹੋਰ ਬਦਲਣਗੇ। ਹੌਲੀ ਹੌਲੀ ਸਾਡਾ ਸੁਭਾਅ, ਕਿਉਂਕਿ ਸਾਦਗੀ ਦਾ, ਅਸੀਂ ਬਹਾਦਰ।
ਸਮਾਂ ਲੱਗੇਗਾ ਪਰ ਲੋਕ ਸਹੀ ਹੋ ਜਾਣਗੇ।
ਹੋ ਜਾਣਗੇ।
ਸਮਾਂ ਲੱਗੂਗਾ।
ਸਾਨੂੰ ਲੋਕ ਸਵੇਰ ਦੇ 1000 ਬੰਦਾ ਐਪਰੀਸ਼ੀਏਟ ਕਰ ਚੁੱਕਾ, ਫੋਟੋ ਖਿਚਾ ਚੁੱਕਾ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਅੰਦਰੋਂ ਸਾਰੇ ਚਾਹੁੰਦੇ ਨੇ।
ਪਰ ਕਦੇ ਕਿਸੇ ਨੇ ਇਹ ਸੋਚਿਆ ਹੋਣਾ, ਜਿਵੇਂ ਉਹ ਵੀਰ ਖੜਾ ਵਾ, ਆਪਦੀਆਂ ਬਾਹਾਂ ਤੇ ਖੜਿਆ ਚੱਕੀ ਉਸ ਬੋਰਡ ਨੂੰ, ਵੀ ਕਿੰਨਾ ਔਖਾ ਹੋਣਾ, ਉਹਦੀਆਂ ਬਾਹਾਂ ਥੱਕ ਵੀ ਜਾਂਦੀਆਂ ਹੋਣ, ਕਦੇ ਕਿਸੇ ਨੇ ਸੋਚਿਆ ਹੋਣਾ ਵਾ?
ਉਹ ਵੀਰ ਦੀ ਬਹੁਤ ਬਹਾਦਰੀ ਆ।
ਉਹੀ ਗੱਲ ਕਰਦੇ ਆ ਨਾ ਆਪਾਂ।
ਉਹ ਕਹਿੰਦਾ ਕਿ ਮੈਂ ਇਸ ਚੀਜ਼ ਚੋਂ ਲੰਘਿਆ, ਮੈਨੂੰ ਦਰਦ ਆ ਵੀ ਲੋਕ ਸਾਦਗੀ ਵਾਲੇ ਪਾਸੇ ਆਣ, ਇਸ ਕਰਕੇ ਵੀਰ ਉਹ ਸੇਵਾ ਕਰਦਾ ਪਿਆ।
ਇਹ ਬਾਈ ਜੀ ਉਹਨਾਂ ਨੇ ਸਾਡੇ ਲੋਕਾਂ ਨੂੰ, ਸਾਡੇ ਸਮਾਜ ਨੂੰ ਇੱਕ ਬਹੁਤ ਹੀ ਵਧੀਆ ਮੈਸੇਜ ਦਿੱਤਾ ਵੀ ਜਿੱਥੇ ਅਸੀਂ ਭੋਗਾਂ ਤੇ ਵਿਆਹਾਂ ਤੇ ਇੰਨੇ ਇੰਨੇ ਖਰਚੇ ਕਰਦੇ ਆ ਤਾਂ ਫਜ਼ੂਲ ਖਰਚੇ ਨਹੀਂ ਕਰਨਾ ਚਾਹੀਦਾ। ਇਹ ਜਿਹੜਾ ਇਹਨਾਂ ਦੀ ਤੁਸੀਂ ਬੋਰਡ ਦੇਖ ਸਕਦੇ ਹੋ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ, ਇਹ ਬਿਲਕੁਲ ਸਹੀ ਆ। ਬਾਈ ਜੀ, ਤੁਸੀਂ ਪ੍ਰਣ ਕਰਦੇ ਹੋ ਵੀ ਤੁਸੀਂ ਆਪਣੇ ਮਾਪਿਆਂ ਦੇ ਭੋਗਾਂ ਤੇ ਇੰਨਾ ਨਹੀਂ ਖਰਚਾ ਕਰੋਗੇ?
ਬਿਲਕੁਲ ਜੀ।
ਅੱਜ ਇੱਥੇ ਪ੍ਰਣ ਕਰਕੇ ਜਾਂਦੇ ਹੋ?
ਹਾਂ, ਬਿਲਕੁਲ ਜੀ।
ਕਿਉਂਕਿ ਇਹਨਾਂ ਦੀ ਸੇਵਾ ਤਾਂ ਹੀ ਸਫਲ ਆ ਜੇ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਵੀ ਸਾਡੇ ਜਦੋਂ ਮਾਤਾ ਪਿਤਾ ਨੇ, ਉਹਨਾਂ ਨੇ ਸਵਰਗ ਸਿਧਾਰਨਾ, ਅਸੀਂ ਉਹਨਾਂ ਦੇ ਭੋਗਾਂ ਤੇ ਫਜ਼ੂਲ ਖਰਚਾ ਨਹੀਂ ਕਰਾਂਗੇ।
ਬਿਲਕੁਲ ਨਹੀਂ ਕਰਦੇ ਜੀ, ਕੋਈ ਖਰਚਾ ਨਹੀਂ ਕਰਦੇ।
ਇਹ ਬਾਈ ਜੀ ਹੁਣ ਇਹ ਦੇਖੋ ਬਾਈ ਜੀ, ਉਹਨਾਂ ਕਿਤੇ ਨਾ ਕਿਤੇ ਜਾ ਕੇ ਇਹ ਇਹਨਾਂ ਦੀ ਸੇਵਾ ਤਾਂ ਸਫਲ ਹੁੰਦੀ ਆ ਜਿਵੇਂ ਇਸ ਤਰ੍ਹਾਂ ਦੇ ਨੌਜਵਾਨ ਇੱਥੇ ਪ੍ਰਣ ਕਰਕੇ ਜਾਣ ਵੀ ਅਸੀਂ ਆਪਦੇ ਮਾਤਾ ਪਿਤਾ ਦੇ ਭੋਗਾਂ ਤੇ ਫਜ਼ੂਲ ਖਰਚੀ ਨਹੀਂ ਕਰਦੇ। ਕਿਹੜਾ ਪਿੰਡ ਆ ਤੁਹਾਡਾ?
ਸਾਡਾ ਬੁਰਜ ਢਲਵਾਂ ਜੀ।
ਠੀਕ ਆ ਜੀ, ਆਓ ਜੀ।
ਅਸੀਂ ਬੇਲੇਵਾਲ।
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਸੰਗਰੂਰ ਜੀ, ਧੂਰੀ।
ਇਹ ਹਰ ਸਾਲ ਆਉਂਦੇ ਹੋ ਤੁਸੀਂ ਮੇਲੇ?
ਹਾਂਜੀ, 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 ਬਿਲਕੁਲ।
ਤੇ? ਕਿੰਨੀ ਖੇਤੀ ਕਰਦੇ ਹੋ ਤੁਸੀਂ?
ਖੇਤੀ ਕਰਨਾ ਜੀ 10 ਕੁ ਕਿੱਲੇ ਕਰ।
ਅੱਛਾ, ਇੱਥੇ ਆ ਕੇ ਤੁਹਾਨੂੰ ਫਸਲਾਂ ਬਾਰੇ ਜਾਗਰੂਕ ਕੀਤਾ ਜਾਂਦਾ, ਨਵੇਂ ਨਵੇਂ ਬੀਜ ਦਿੱਤੇ ਜਾਂਦੇ ਨੇ। ਕੀ ਤੁਹਾਨੂੰ ਕਦੇ ਇਹ ਜਾਗਰੂਕ ਕੀਤਾ ਗਿਆ ਵੀ ਜੇ ਆਪਾਂ ਧਰਤੀ ਦਾ ਪਾਣੀ ਬਚਾਉਣਾ ਹੋਵੇ ਕਿਵੇਂ ਬਚਾਇਆ ਜਾ ਸਕਦਾ?
ਜਾਗਰੂਕ ਕਰਦੇ ਨੇ ਪਰ ਕਿਸਾਨ ਨਹੀਂ ਉਹ ਗੱਲਾਂ ਤੇ ਆਉਂਦੇ।
ਨਹੀਂ ਆਉਂਦੇ। ਆਉਣਾ ਚਾਹੀਦਾ ਕਿਸਾਨਾਂ ਨੂੰ ਜਾਂ ਨਹੀਂ?
ਬਿਲਕੁਲ ਆਉਣਾ ਚਾਹੀਦਾ, ਬਿਲਕੁਲ।
ਕੀ ਸਾਨੂੰ ਝੋਨਾ ਛੱਡ ਕੇ ਹੋਰ ਫਸਲਾਂ ਬੀਜਣੀਆਂ ਚਾਹੀਦੀਆਂ ਨੇ?
ਪੁਰਾਣੀਆਂ ਰਵਾਇਤੀ ਫਸਲਾਂ ਜਿਵੇਂ ਤਿਲ, ਮੂੰਗਫਲੀ, ਇਹ ਸਮਾਨ, ਕਪਾਹ, ਨਰਮਾ ਬੀਜਣਾ ਚਾਹੀਦਾ, ਰਲਾ ਕੇ ਫਸਲ ਬੀਜਣੀ ਚਾਹੀਦੀ।
ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਅਮਲ ਨਹੀਂ ਕਰਦੇ, ਉਹ ਕਿਸਾਨਾਂ ਦਾ ਇੱਥੇ ਆਉਣ ਤੇ ਮੇਲੇ ਦਾ ਕੀ ਫਾਇਦਾ ਜੇ ਅਸੀਂ ਕਿਸਾਨ ਡਾਕਟਰਾਂ ਦੀਆਂ ਕਹੀਆਂ, ਵਿਗਿਆਨੀਆਂ ਦੀਆਂ ਕਹੀਆਂ ਗੱਲਾਂ ਤੇ ਯਕੀਨ ਨਹੀਂ ਕਰਨਾ?
ਉਹ ਇੱਥੇ ਖਾ ਪੀ ਕੇ ਮੁੜ ਜਾਂਦੇ ਨੇ, ਦਾਰੂ ਦੂਰੂ।
ਇਸ ਤਰ੍ਹਾਂ ਦਾ ਮੇਲਾ ਵੀ ਇੱਥੇ ਮਨਾਇਆ ਜਾਂਦਾ?
ਇਹੀ ਮੇਲਾ ਹੈ ਬੜਾ।
ਤੁਸੀਂ ਅੱਜ ਕੀ ਕੀ ਲੈ ਕੇ ਚੱਲੇ ਹੋ ਇੱਥੋਂ?
ਅਸੀਂ ਤਾਂ ਕੁਝ ਕਿਤਾਬਾਂ ਲੈ ਕੇ ਚੱਲੇ ਜੀ ਫਸਲਾਂ ਸੰਬੰਧੀ।
ਪਸ਼ੂਆਂ ਸੰਬੰਧੀ।
ਦੇਖੋ ਬਾਈ ਜੀ, ਉਹਨਾਂ ਨੇ ਕਿੰਨੀ ਵਧੀਆ ਗੱਲ ਕਹੀ ਹੈ ਵੀ ਅਸੀਂ ਜਿਹੜੀਆਂ ਕਿਤਾਬਾਂ ਖਰੀਦੀਆਂ ਨੇ, ਉਹ ਫਸਲਾਂ ਸੰਬੰਧੀ ਖਰੀਦੀਆਂ ਨੇ, ਨਾ ਕਿ ਅਸੀਂ ਕੋਈ ਹੋਰ ਤਰ੍ਹਾਂ ਦੀਆਂ ਖਰੀਦੀਆਂ ਨੇ। ਤੇ ਕੀ ਕਹਿਣਾ ਚਾਹੁੰਦੇ ਹੋ ਸਾਡੇ ਉਹਨਾਂ ਕਿਸਾਨ ਵੀਰਾਂ ਨੂੰ ਜਿਹੜੇ ਕਿ 20-20, 25-25 ਕਿੱਲੇ ਝੋਨਾ ਲਾਉਂਦੇ ਨੇ ਤੇ ਪਾਣੀ ਦੀ ਦਿੱਕਤ ਨੂੰ ਨਹੀਂ ਸਮਝਦੇ ਹੋ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਇਹ ਚਾਹੁੰਦੇ ਆ ਵੀ ਹੁਣ ਤੋਂ ਕੀ ਕਰ ਰਹੇ ਨੇ, ਪੈਸਾ ਇਕੱਠਾ ਕਰ ਰਹੇ ਨੇ। ਅੱਛਾ। ਜਵਾਕਾਂ ਦੀ ਨਸਲ ਖਤਮ ਕਰ ਰਹੇ।
ਬੱਚਿਆਂ ਦੀ ਨਸਲ ਖਤਮ ਕਰ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਨਹੀਂ ਮਿਲਣਾ ਆਪਾਂ ਨੂੰ।
ਬਿਲਕੁਲ, ਪੀਣ ਤੋਂ ਵੀ ਜਾਵਾਂਗੇ, ਰਾਜਸਥਾਨ ਤਾਂ ਬਣਿਆ ਪਿਆ।
ਤੁਸੀਂ ਕਿੰਨਾ ਆਪ ਝੋਨਾ ਲਾਉਂਦੇ ਹੋ?
ਅਸੀਂ, ਸਾਡੇ ਕੋਲ 2.5 ਕਿੱਲੇ
ਝੋਨਾ ਸਿਰਫ 10 ਕਿੱਲਿਆਂ ਚੋਂ 2.5 ਕਿੱਲੇ ਝੋਨਾ ਲਾਇਆ। ਤੇ ਹੋਰ ਕਿਹੜੀ ਕਿਹੜੀ ਫਸਲ ਬੀਜਦੇ?
ਕੁਛ ਗੰਨਾ ਹੈ, ਕੁਛ ਮੱਕੀ ਹੈ, ਕੁਛ ਹਰਾ ਚਾਰਾ ਹੈ, ਬਸ।
ਮਤਲਬ ਝੋਨਾ ਘੱਟ ਤੋਂ ਘੱਟ ਲਾਉਂਦੇ ਹੋ। ਬਾਪੂ ਜੀ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਬੇਲੇਵਾਲ ਜੀ।
ਤੁਸੀਂ ਵੀ ਇਹਨਾਂ ਦੇ ਨਾਲ ਹੀ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ ਜਿਹੜੇ ਝੋਨਾ ਜ਼ਿਆਦਾ ਲਾਉਂਦੇ ਨੇ, ਪਾਣੀ ਦੀ ਦਿੱਕਤ ਨੂੰ ਨਹੀਂ ਸਮਝਦੇ?
ਪਾਣੀ ਦੀ ਦਿੱਕਤ ਹੈ ਜੀ, ਸਰਕਾਰ ਨੇ ਬਦਲਾਅ ਕਰਿਆ ਸੀ ਨਾ ਮੱਕੀ ਦਾ, ਮੱਕੀ ਨੂੰ ਵੀ ਪਾਣੀ ਉਨਾ ਹੀ ਲੱਗ ਰਿਹਾ ਹੈ। ਉਸ ਤੋਂ ਬਾਅਦ ਅਸੀਂ ਗੰਨੇ ਦੀ ਕਾਸ਼ਤ ਕਰਦੇ ਹੁੰਦੇ ਸੀ, ਸਾਨੂੰ ਮਿੱਲ ਧੂਰੀ ਪੈਂਦੀ ਸੀ, ਉਹ ਧੂਰੀ ਮਿੱਲ ਵੀ ਸਾਡੀ ਬੰਦ ਹੋ ਗਈ, ਹੁਣ ਅਸੀਂ ਗੰਨਾ ਬੀਜਣ ਜੋਗੇ ਵੀ ਨਹੀਂ ਰਹੇ।
ਅੱਛਾ, ਉਹ ਵੀ ਨਹੀਂ ਰਹੇ।
ਚਾਹੀਦਾ ਹੈ ਵੀ ਸਾਡੇ 30-30, 40-40 ਕਿਲੋਮੀਟਰ ਦੇ ਵਿੱਚ ਕੋਆਪਰੇਟਿਵ ਮਿੱਲਾਂ ਲੱਗਣ, ਅਸੀਂ ਗੰਨੇ ਦੀ ਕਾਸ਼ਤ ਕਰੀਏ, ਝੋਨੇ ਨੂੰ ਘਟਾਈਏ,
ਤਾਂ ਹੀ ਪਾਣੀ ਬਚਾਇਆ ਜਾ ਸਕੂਗਾ।
ਤਾਂ ਹੀ ਪਾਣੀ ਬਚਾਇਆ ਜਾਊਗਾ।
ਤੇ ਸਾਡੇ ਉਹ ਕਿਸਾਨ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੱਥੋਂ ਦੇ ਵਿਗਿਆਨੀਆਂ ਦੀਆਂ ਗੱਲਾਂ ਤੇ ਅਮਲ ਨਹੀਂ ਕਰਦੇ?
ਅਮਲ ਤਾਂ ਕਰਦੇ ਨੇ ਜੀ, ਵਿਗਿਆਨੀ ਦੀਆਂ ਗੱਲਾਂ ਦਾ ਅਮਲ ਤਾਂ ਕਰਦੇ ਨੇ, ਗਾਹਾਂ ਜੇ ਫਸਲਾਂ ਬੀਜਦੇ ਨੇ, ਮਾਰਕੀਟਿੰਗ ਸਹੀ ਨਹੀਂ ਹੈਗੀ।
ਅੱਛਾ, ਇਹ ਸਰਕਾਰਾਂ ਨੂੰ ਚਾਹੀਦਾ ਵੀ ਨਵੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਮਾਰਕੀਟਿੰਗ ਚਾਹੀਦੀ ਹੈ।
ਮਾਰਕੀਟਿੰਗ ਸਹੀ ਚਾਹੀਦੀ।
ਸਹੀ ਮੁੱਲ ਦਿੱਤੇ ਜਾਣ ਉਹਨਾਂ ਨੂੰ।
ਮੁੱਲ ਦਿੱਤੇ ਜਾਣ, ਉਸ ਹਿਸਾਬ ਨਾਲ ਅਸੀਂ ਫਸਲਾਂ ਬੀਜੀਏ। ਅਸੀਂ ਕਿਸਾਨ ਤਾਂ ਬਦਲਾਅ ਚਾਹੁੰਦਾ,
ਪਰ ਸਰਕਾਰ ਨਹੀਂ ਕਰਦੀ।
ਹਾਂ ਜੀ, ਬਦਲਾਅ ਕਰੇਗੀ ਉਹ। ਅਸੀਂ ਫਸਲ ਬੀਜ ਲੈਂਦੇ ਹਾਂ, ਉਹਦੀ ਮਾਰਕੀਟਿੰਗ ਗਾਹਾਂ ਸਹੀ ਹੁੰਦੀ ਹੈਗੀ।
ਇਹ ਗੱਲ ਬਿਲਕੁਲ ਕਿਸਾਨ ਵੀਰਾਂ ਦੀ ਸਹੀ ਹੈ ਵੀ ਕਿਤੇ ਨਾ ਕਿਤੇ ਜਾ ਕੇ ਜੇ ਅਸੀਂ ਝੋਨਾ ਨਹੀਂ ਵੀ ਲਾਉਂਦੇ, ਜਿਹੜੇ ਹੋਰ ਫਸਲਾਂ ਨੇ ਤਾਂ ਉਹਨਾਂ ਦੀ ਸਾਨੂੰ ਮਾਰਕੀਟਿੰਗ ਵੀ ਚਾਹੀਦੀ ਹੈ, ਉਹਨਾਂ ਦਾ ਵਾਜਬ ਰੇਟ ਵੀ ਚਾਹੀਦੀ ਆ, ਤਾਂ ਕਿਤੇ ਜਾ ਕੇ ਅਸੀਂ ਜਿਹੜਾ ਝੋਨੇ ਨੂੰ ਛੱਡਾਂਗੇ ਤਾਂ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਆ ਉਹ ਆਉਣ ਵਾਲੀ ਪਨੀਰੀ ਲਈ, ਆਉਣ ਵਾਲੀ ਨਸਲ ਲਈ ਬਚੇਗਾ। ਮਿਹਰਬਾਨੀ ਜੀ। ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਮੇਲੇ ਦੇ ਵਿੱਚ ਜਿੱਥੇ ਆਪਾਂ ਆਮ ਮੇਲੇ ਜਿਨ੍ਹਾਂ ਨੂੰ ਦੇਖਣ ਜਾਂਦੇ ਆ, ਇਹ ਉਸ ਮੇਲੇ ਦੀ ਵੀ ਇੱਥੇ ਫੀਲਿੰਗ ਮਿਲਦੀ ਹੈ, ਜਿਵੇਂ ਕਿ ਬਾਈ ਜੀ ਹੁਣੀ ਜਲੇਬੀਆਂ ਚੱਕੀ ਖੜ੍ਹੇ ਨੇ। ਤੇ ਬਾਈ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਆਏ ਹਾਂ ਜੀ ਜਗਰਾਉਂ ਤੋਂ।
ਕਿਵੇਂ ਲੱਗਦਾ ਤੁਹਾਨੂੰ ਇਸ ਮੇਲੇ ਦੇ ਵਿੱਚ ਜਿੱਥੇ ਕਿਸਾਨ ਬੀਜਾਂ ਦੇ ਸੰਬੰਧੀ ਜਾਗਰੂਕ ਹੁੰਦੇ ਨੇ, ਤੁਸੀਂ ਵੀ ਇੱਕ ਉਸ ਮੇਲੇ ਦੀ ਫੀਲਿੰਗ ਲੈ ਰਹੇ ਹੋ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਲੋਕਾਂ ਦੇ ਮੇਲੇ ਲੱਗਦੇ ਹੁੰਦੇ ਨੇ?
ਹਾਂਜੀ ਹਾਂਜੀ, ਬਿਲਕੁਲ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਜਿਵੇਂ ਸਿੱਖਾਂ ਲਈ ਹਰਿਮੰਦਰ ਸਾਹਿਬ ਆ ਤੇ ਉਵੇਂ ਕਿਸਾਨਾਂ ਲਈ ਜਿਹੜਾ ਇਹ ਯੂਨੀਵਰਸਿਟੀ ਆ, ਬਹੁਤ ਜ਼ਰੂਰੀ ਆ। ਹਰ ਇੱਕ ਕਿਸਾਨ ਨੂੰ ਇਸ ਮੇਲੇ 'ਚ ਆਉਣਾ ਚਾਹੀਦਾ ਇੱਥੋਂ।
ਤੁਸੀਂ ਵੀ ਜਲੇਬੀਆਂ ਦਾ ਸਵਾਦ ਚੱਖਦੇ ਹੋ?
ਹਾਂਜੀ ਹਾਂਜੀ, ਬਿਲਕੁਲ।
ਵਧੀਆ ਫੀਲਿੰਗ ਹੋ ਰਹੀ ਹੈ ਨਾ? ਕਿਵੇਂ ਲੱਗਦਾ ਬਾਈ ਜੀ ਤੁਹਾਨੂੰ?
ਬਹੁਤ ਵਧੀਆ ਸਰ।
ਕਿਹੜੇ ਪਿੰਡੋਂ ਆਏ ਹੋ ਤੁਸੀਂ?
ਜਗਰਾਉਂ ਤੋਂ ਜੀ। ਹਾਂਜੀ।
ਤੁਸੀਂ?
ਮੈਂ ਜੀ ਜਗਰਾਉਂ ਤੋਂ।
ਇਹ ਦੇਖੋ ਤੁਸੀਂ ਇਸ ਮੇਲੇ ਦੇ ਵਿੱਚ ਜਿਹੜੇ ਆਮ ਆਪਾਂ ਪਿੰਡਾਂ ਦੇ ਵਿੱਚ ਜਿਹੜੇ ਮੇਲੇ ਲੱਗਦੇ, ਉਹਨਾਂ ਦੀ ਫੀਲਿੰਗ ਜਿਹੜੇ ਬਾਈ ਜੀ ਹੁਣੀ ਦੇਖ ਰਹੇ ਨੇ। ਆਓ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ।
ਅਸੀਂ ਨਾ ਪਿਛਲੇ 15-16 ਸਾਲਾਂ ਤੋਂ ਇਸ ਮੇਲੇ ਦੇ ਵਿੱਚ ਆ ਰਹੇ ਹਾਂਗੇ ਤੇ ਇੱਥੇ ਬੀਆਂ ਦੀ, ਸਾਰੀਆਂ ਚੀਜ਼ਾਂ ਦੀ ਜਾਣਕਾਰੀ ਲੈਂਦੇ ਹਾਂ। ਪਰ ਆਹ ਜਿਹੜੀ ਨਵੀਂ ਸਰਕਾਰ ਆਈ ਤੀ, ਬਦਲਾਓ ਦੇ ਚੱਕਰ 'ਚ ਇੰਨਾ ਕੁਛ ਹੋ ਗਿਆ ਜੀ, ਵੀਆਈਪੀ ਘਟਾਉਣ ਦੀਆਂ ਗੱਲਾਂ ਸੀ, ਵਧਾ ਗਈਆਂ ਜੀ।
ਜਿਹੜੇ ਅਫਸਰ ਨੇਗੇ, ਲੀਡਰ ਨੇਗੇ, ਸਾਰੇ ਉਹਨਾਂ ਦੀ ਸਿਕਿਉਰਿਟੀ 'ਚ ਹੋਏ ਪਏ ਨੇ। ਸਾਡੀ ਗੱਡੀ ਵੀ ਅਸੀਂ 3 ਘੰਟੇ ਦੇ ਵਿੱਚ ਗੱਡੀ ਪਾਰਕਿੰਗ ਕੀਤੀ ਹੈ। ਪਹਿਲੀ ਵਾਰੀ ਸਮੱਸਿਆ ਆਈ ਹੈ ਸਾਨੂੰ ਇਹ।
ਕਿੱਥੋਂ ਤੁਸੀਂ ਇੱਥੇ ਯੂਨੀਵਰਸਿਟੀ ਦੇ ਵਿੱਚ?
ਯੂਨੀਵਰਸਿਟੀ ਦੇ ਵਿੱਚ ਜੀ।
3 ਘੰਟੇ ਗੱਡੀ ਪਾਰਕ ਕਰਨ ਨੂੰ ਲੱਗ
3 ਘੰਟੇ ਪਾਰਕਿੰਗ ਨੂੰ ਲੱਗੇ ਜੀ, ਤੇ ਸਾਡਾ 1.5 ਘੰਟੇ ਦਾ ਉੱਥੇ ਬਾਈ ਜੀ ਜਿਹੜੇ ਸਾਰੇ ਸਿਕਿਉਰਿਟੀ ਗਾਰਡ ਨੇ ਜਾਂ ਪ੍ਰਾਈਵੇਟ ਜਾਂ ਸਰਕਾਰੀ ਮੁਲਾਜ਼ਮ ਨੇਗੇ, ਉਹ ਸਾਰੇ ਨਾ ਜੀ ਸਿਰਫ ਇੱਕ ਵੀਆਈਪੀ ਲੋਕਾਂ ਨੂੰ ਸਾਂਭਣ ਤੇ ਲੱਗੇ ਹੋਏ ਨੇ।
ਟ੍ਰੈਫਿਕ ਦਾ ਪ੍ਰਬੰਧ ਨਹੀਂ ਹੈ? ਤੁਹਾਨੂੰ ਕੋਈ ਨਹੀਂ ਦੇਖਦਾ ਉੱਥੇ?
ਸਾਨੂੰ ਕੋਈ ਨਹੀਂ ਦੇਖਦਾ ਜੀ, ਅਸੀਂ ਆਪਦੀ ਗੱਡੀ
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀਸੀ ਸਾਹਿਬ ਨੂੰ ਤੇ ਭਗਵੰਤ ਮਾਨ ਸਰਕਾਰ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਆਮ ਲੋਕਾਂ ਨੇ ਸਰਕਾਰ ਬਣਾਈ ਤੀ, ਆਮ ਲੋਕਾਂ ਦੀ ਤੁਸੀਂ ਮਾੜੀ ਜਿਹੜੀ ਗੱਲਬਾਤ ਆ ਕਿ ਸੁਣੋ, ਆਮ ਲੋਕਾਂ ਨੂੰ ਸਹੂਲਤਾਂ ਦਿਓ। ਜਿਹੜੀ ਤੁਸੀਂ ਪਾਣੀ ਦੀ ਗੱਲ ਕਰਦੇ ਹੋ ਜੀ, ਆਈ ਵਾਰੀ ਅਸੀਂ ਦੇਖਦੇ ਹਾਂ ਜੀ ਇੱਥੇ ਪਾਣੀ ਦੀਆਂ ਸਬੀਲਾਂ ਲੱਗੀਆਂ ਹੁੰਦੀਆਂ ਸੀ। ਇਸ ਵਾਰ ਲੋਕਾਂ ਨੂੰ 20 ਰੁਪਈਆਂ ਦਾ ਪਾਣੀ ਦਾ ਬੋਤਲ ਮਿਲਦੀ ਹੈ ਜਾਂ ਸਾਨੂੰ ਜੂਸ ਪੀਣਾ ਪੈ ਰਿਹਾ ਜੀ।
ਐਤਕੀ ਕਿਉਂ ਨਹੀਂ ਲੱਗਿਆ?
ਇਹ ਹੁਣ ਇਹ ਜਿਹੜੀ ਪ੍ਰਸ਼ਾਸਨ ਆ ਜੀ, ਸਾਰਾ ਸਰਕਾਰ ਨੂੰ ਸਾਂਭਣ ਤੇ ਲੱਗੀ ਹੋਈ ਆ। ਕੋਈ ਮੰਤਰੀ ਆਉਂਦਾ, ਕਦੇ ਇਹਨਾਂ ਦਾ ਕੋਈ ਆਉਂਦਾ, ਕੋਈ ਵੀਆਈਪੀ ਆਉਂਦਾ। ਵੀਆਈਪੀ ਜਿਹੜਾ ਕਲਚਰ ਦੀ ਘਟਾਉਣਾ ਦੀ ਜੀ ਵੱਧ ਗਿਆ।
ਪਰ ਪਬਲਿਕ ਨੂੰ ਨਹੀਂ ਦੇਖ ਰਹੇ, ਸਾਰਾ ਜ਼ੋਰ ਵੀਆਈਪੀ ਕਲਚਰ ਨੂੰ ਦੇਖਣ ਲੱਗਾ।
ਸਾਰਾ ਜਿੰਨਾ ਵੀ ਜ਼ੋਰ ਆ ਜੀ, ਸਾਰਾ ਵੀਆਈਪੀ ਤੇ ਹੈਗਾ, ਪਬਲਿਕ ਲਈ ਕੁਝ ਨਹੀਂ ਹੋ ਰਿਹਾ ਤੇ।
ਠੀਕ ਹੈ ਜੀ, ਮਿਹਰਬਾਨੀ, thank ਅੱਛਾ।
ਮੱਕੀ ਹੋਈ। ਹਾਂਜੀ।
ਤੇ ਇਹ ਅੱਜ ਤੁਸੀਂ ਕਿਹੜੇ ਕਿਹੜੇ ਫਲਾਂ ਦੇ ਬੂਟੇ ਲੈ ਕੇ ਚੱਲੇ?
ਇਹ ਫਲਾਂ ਦੇ ਸੀ, ਅਮਰੂਦਾਂ ਦੇ, ਮਾਲਟਿਆਂ ਦੇ, ਮੌਸੰਮੀ ਦੇ, ਨਿੰਬੂ ਦੇ ਤੇ ਐਲੋਵੇਰਾ ਤੇ ਮੌਸੰਮੀ ਤੇ ਔਲਾ।
ਕੀ ਤੁਹਾਨੂੰ ਲੱਗਦਾ ਵੀ ਇੱਥੇ ਦਾ ਜਿਹੜਾ ਕਿਸਾਨ ਮੇਲਾ ਵਾ, ਇਹ ਕਿਸਾਨਾਂ ਦੇ ਵਿੱਚ ਜਾਗਰਤੀ ਪੈਦਾ ਕਰਦਾ, ਕਿਸਾਨ ਜਾਗਰਿਤ ਹੋ ਕੇ ਜਾਂ ਨਵੀਆਂ ਨਵੇਂ ਜਿਹੜੇ ਬੀਜ ਨੇ ਉਹ ਬੀਜਦਾ ਤੇ ਆਪਣੇ ਖੇਤੀ ਦਾ ਫਾਇਦਾ ਲੈਂਦਾ?
ਹਾਂਜੀ, ਫਾਇਦਾ ਲੈਂਦਾ।
ਲੱਗਦਾ ਤੁਹਾਨੂੰ ਵੀ ਇੱਥੇ ਇਹ ਜਿਹੜਾ ਮੇਲਾ ਵਾ ਸਹੀ ਹੈ ਵੀ ਇੱਥੇ ਕਿਸਾਨ? ਠੀਕ ਹੈ ਜੀ। ਆਓ ਜੀ, ਆਪਾਂ ਕਰਾਂਗੇ ਹੋਰ ਕਿਸੇ ਕਿਸਾਨ ਨਾਲ ਗੱਲ। ਲੱਗਦੇ ਨੇ ਵੀ ਇੱਥੋਂ ਕਿਸਾਨਾਂ ਨੂੰ ਕੋਈ ਜਾਗਰਤੀ ਮਿਲਦੀ ਹੈ?
ਹਾਂ ਹਾਂ, ਇੱਥੋਂ ਬਹੁਤ ਜਾਗਰਤ ਮਿਲਦੇ ਆ। ਜਿਵੇਂ ਨਵੀਆਂ ਫਸਲਾਂ ਨੇ, ਕੋਈ ਨਵੇਂ ਬੀਜ ਆਉਂਦੇ ਆ ਜਿਹੜੇ ਕਿ ਨਾ, ਉਹ ਕਿਸਾਨਾਂ ਨੂੰ ਇੱਥੋਂ ਬਹੁਤ ਜਾਣਕਾਰੀ ਮਿਲਦੀ ਹੈ। ਤੇ ਬਾਕੀ ਜਿਹੜੇ ਆਪਣੇ ਬੂਟੇ, ਕੋਈ ਨਵੇਂ ਫਲਦਾਰ ਬੂਟੇ ਤਿਆਰ ਹੁੰਦੇ ਆ, ਉਹ ਇੱਥੋਂ ਕਿਸਾਨ ਬਹੁਤ ਜ਼ਿਆਦਾ ਲੈ ਕੇ ਜਾਂਦੇ ਆ ਕਿ ਨਾ। ਜਿਹੜੇ ਆਪਣੀਆਂ ਪ੍ਰਾਈਵੇਟ ਨਰਸਰੀਆਂ ਹੁੰਦੀਆਂ ਨੇ, ਉਹਨਾਂ ਤੋਂ ਸਹੀ ਬੂਟੇ ਨਹੀਂ ਮਿਲਦੇ। ਇੱਥੋਂ ਕਿਸਾਨਾਂ ਨੂੰ ਜਿਹੜੀ ਹੈਗੀ ਆ ਸ਼ੁੱਧ ਤੇ ਸਹੀ ਬੂਟੇ ਮਿਲਦੇ ਆ, ਜਿਹੜੇ ਕਿ ਆਪ ਇੱਥੇ ਤਿਆਰ ਕੀਤੇ ਜਾਂਦੇ ਹਨ। ਤੇ ਬਾਕੀ ਜਿਹੜੀਆਂ ਪ੍ਰਾਈਵੇਟ ਨਰਸਰੀਆਂ ਨੇ, ਉਹਨਾਂ ਦਾ ਤੁਹਾਨੂੰ ਪਤਾ ਹੀ ਆ ਹਾਲ ਕਿ ਉਹਨਾਂ ਦਾ ਜੋ ਵੀ ਹੈਗਾ ਬਿਨਾਂ ਸੀਜ਼ਨ ਤੋਂ ਕੋਈ ਵੀ ਬੂਟਾ ਦੇ ਦੇਣਾ। ਪਰ ਜਿਹੜੀ ਯੂਨੀਵਰਸਿਟੀ ਆ, ਇਹ ਕਿਸਾਨਾਂ ਦੀ ਸੇਵਾ ਕਰਦੀ ਆ ਤੇ ਕਿਸਾਨਾਂ ਦੇ ਲਈ ਬਹੁਤ ਹੀ ਵਧੀਆ ਤਕਨੀਕ ਦੇ ਨਾਲ ਨਵੇਂ ਬੀਜ, ਨਵੇਂ ਬੂਟੇ ਇਹ
ਮੇਲੇ ਤੇ ਕਿਸਾਨ ਵੀਰ ਵੱਡੀ ਵੱਡੀ ਦੂਰੋਂ ਆਪਣੇ ਜਿਹੜੇ ਫਸਲਾਂ ਦੇ ਬੀਜ ਲੈਣ ਆਉਂਦੇ ਨੇ, ਉੱਥੇ ਹੀ ਸਾਡੀਆਂ ਭੈਣਾਂ ਵੀ ਇਸ ਕਿਸਾਨ ਮੇਲੇ ਤੇ ਵੱਡੀ ਗਿਣਤੀ ਵਿੱਚ ਆਉਂਦੀਆਂ ਨੇ। ਅਸੀਂ ਉਹ ਭੈਣਾਂ ਨਾਲ ਗੱਲ ਕਰਾਵਾਂਗੇ ਜਿਹੜੀਆਂ ਆਪਣੇ ਹੱਥੀਂ ਜਿਹੜੇ ਇਹ ਪ੍ਰੋਡਕਟ ਨੇ ਤਿਆਰ ਕਰਦੇ ਨੇ ਤੇ ਜਿਹੜੇ ਕੱਪੜੇ ਤਿਆਰ ਕਰਦੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਸੁਖਵਿੰਦਰ ਕੌਰ, ਜੀਤ ਫਾਊਂਡੇਸ਼ਨ ਤੋਂ।
ਅੱਛਾ, ਤੇ ਇਹ ਤੁਸੀਂ ਆਪਣੇ ਹੱਥੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਬਿਲਕੁਲ। ਇਹ ਅਸੀਂ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਅੰਡਰ ਅਸੀਂ ਟ੍ਰੇਨਿੰਗਸ ਲਈਆਂ ਹੈਗੀਆਂ ਨੇ ਔਰ ਟ੍ਰੇਨਿੰਗ ਲੈਣ ਤੋਂ ਬਾਅਦ ਵਿੱਚ ਜਿਹੜੀਆਂ ਮਹਿਲਾਵਾਂ ਹੈਗੀਆਂ ਨੇ, ਉਹ ਫਿਰ ਇਹ ਸਾਰਾ ਸਮਾਨ ਜਿਹੜਾ ਆਪ ਹੱਥੀਂ ਤਿਆਰ ਕਰਕੇ ਅਲੱਗ-ਅਲੱਗ ਮੇਲਿਆਂ ਦੇ ਵਿੱਚ ਜਿਹੜਾ ਹੈ ਉਹ ਅਸੀਂ ਸੇਲ ਕਰਦੇ ਹੈਗੇ ਹਾਂ। ਜਿਸ ਤਰ੍ਹਾਂ ਸਾਡੇ ਕੋਲ ਔਰਗੈਨਿਕ ਹਲਦੀ ਹੈ ਔਰ ਇਹ ਹੱਥ ਦੇ ਕੱਢੇ ਹੋਏ ਫੁਲਕਾਰੀ ਦੇ ਦੁਪੱਟੇ ਹੈਗੇ ਨੇ, ਹੈਂਡ ਪੇਂਟਡ ਸੂਟਸ ਹੈਗੇ ਨੇ, ਉਹ ਵੀ ਦੁਪੱਟੇ ਹੈ, ਇਹ ਬੈਗ ਹੈ ਜਿਹੜੇ ਸਾਰੇ ਹੱਥ ਨਾਲ ਤਿਆਰ।
ਸਾਰੇ ਹੱਥ ਨਾਲ ਤਿਆਰ ਕਰਦੇ ਹੋ? ਇਹਦੇ ਵਾਸਤੇ ਤੁਹਾਨੂੰ ਸਰਕਾਰ ਕੀ ਦਿੰਦੀ ਹੈ ਜੀ?
ਸਰਕਾਰ ਸਾਨੂੰ ਇਹ ਪੰਜਾਬ ਜੋ 2460 ਰੁਪਏ ਦੇ ਵਿੱਚ ਇੱਕ ਸਟਾਲ ਦਿੱਤਾ ਹੈਗਾ ਹੈ ਤਾਂ ਕਿ ਅਸੀਂ ਆਪਣਾ ਜਿਹੜਾ ਸਮਾਨ ਹੈ ਉਹ ਇੱਥੇ
ਸਟਾਲ ਲਗਾਉਣ ਦੇ ਤੁਹਾਡੇ ਤੋਂ ਪੈਸੇ ਲਏ ਨੇ?
ਪੇਡ, ਹਾਂਜੀ, ਇਹ ਪੇਡ।
ਫਿਰ ਤੁਸੀਂ ਕਹਿੰਦੇ ਹੋ ਵੀ ਇਹਨਾਂ ਦੇ ਤੁਸੀਂ ਯੂਨੀਵਰਸਿਟੀ ਦੇ ਰਾਹੀਂ ਕੰਮ ਕਰਦੇ ਹੋ?
ਯੂਨੀਵਰਸਿਟੀ ਇੱਥੇ ਟ੍ਰੇਨਿੰਗਸ ਦਿੰਦੀਆਂ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਕਈ ਵਾਰ ਇਨਸਾਨ ਨੂੰ, ਪਹਿਲਾਂ ਸਾਨੂੰ ਵੀ ਨਹੀਂ ਪਤਾ ਸੀਗਾ ਕਿ ਅਸੀਂ ਸੋਚਦੇ ਸੀ ਕਿ ਜਿਹੜੇ ਹਾਇਰ ਐਜੂਕੇਸ਼ਨ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਆਉਂਦੇ ਹੈਗੇ ਨੇ, ਉਹੀ ਇੱਥੋਂ ਦੀ ਕੰਮ ਸਿੱਖ ਸਕਦੇ ਨੇ। ਪਰ ਹੁਣ ਪਤਾ ਚੱਲਿਆ ਕਿ ਇੱਥੇ ਕੈਰੋ ਕਿਸਾਨ ਘਰ ਹੈਗਾ ਹੈ, ਹੋਮ ਸਾਇੰਸ ਡਿਪਾਰਟਮੈਂਟਸ ਹੈਗੇ ਨੇ, ਜਿਹਦੇ ਵਿੱਚ ਛੋਟੇ ਛੋਟੇ ਜਿਹੜੇ ਕੋਰਸਿਸ ਹੈਗੇ ਨੇ, ਆਮ ਆਊਟਸਾਈਡਰਸ ਵੀ ਉਹ ਇੱਥੇ ਆ ਕੇ ਸਿੱਖ
ਕਿਹੜੇ ਕੋਰਸ ਨੇ, ਉਹ ਸਾਡੀਆਂ ਭੈਣਾਂ ਨੂੰ ਦੱਸ ਸਕਦੇ ਤੁਸੀਂ?
ਸਰ, ਜਿਸ ਤਰ੍ਹਾਂ ਇੱਥੇ ਕੈਂਡਲਸ ਮੇਕਿੰਗ ਦਾ ਹੈ, ਮੋਮਬੱਤੀਆਂ ਬਣਾਉਣਾ ਹੈ, ਪੇਂਟਿੰਗਸ ਦੇ।
ਉਹਦੇ ਲਈ ਇੱਕ ਤੁਹਾਡੇ ਤੋਂ ਕੋਈ ਪੇਡ, ਉਹ ਕੋਰਸ ਪੇਡ ਨੇ ਜੀ?
ਦੇਖੋ, ਕਈ ਤਾਂ ਜਸਟ 50 ਰੁਪਏ ਫੀਸ ਹੁੰਦੀ ਹੈਗੀ ਹੈ।
ਕਿੰਨੇ ਚਿਰ ਦੀ?
5 ਦਿਨਾਂ ਦੀ। ਔਰ ਕੁਛ 1000 ਰੁਪਏ ਵਾਲੇ ਵੀ ਹੈਗੇ ਨੇ, ਕੋਈ 100-200 ਵਾਲੇ ਵੀ ਹੈਗੇ ਨੇ। ਉਹਦੇ 'ਚ ਲੰਚ ਵੀ ਹੈ ਜਿਹੜਾ ਆ ਯੂਨੀਵਰਸਿਟੀ ਵੱਲੋਂ ਦੀ ਫ੍ਰੀ ਦਿੱਤਾ ਜਾਂਦਾ ਹੈਗਾ ਆ। ਮਤਲਬ ਕਿ ਇਸ ਤਰ੍ਹਾਂ ਦੇ 1 ਮੰਥ ਦੀ ਟ੍ਰੇਨਿੰਗ ਹੈ, 3 ਡੇਜ਼ ਦੀ ਹੈ, 5 ਡੇਜ਼ ਦੀ ਹੈ, 15 ਡੇਜ਼ ਦੀ ਹੈ। ਇਸ ਤਰ੍ਹਾਂ ਅਲੱਗ-ਅਲੱਗ ਟ੍ਰੇਨਿੰਗਸ ਹੈ, ਕੁਕਿੰਗ ਦੀਆਂ ਹੈ, ਅਚਾਰ, ਮੁਰੱਬੇ, ਚਟਨੀਆਂ ਬਣਾਉਣਾ ਔਰ
ਇਹ ਸਾਰੇ ਕੋਰਸ ਪੇਡ ਨੇ?
ਹਾਂਜੀ, ਪੇਡ ਹੈ, ਮਤਲਬ ਕਿ ਜਸਟ ਮਾਈਨਰ ਜਿਹੀ ਫੀਸ ਹੁੰਦੀ ਹੈ।
ਕੋਈ ਸਰਟੀਫਿਕੇਟ ਵਗੈਰਾ ਦਿੰਦੇ ਤੁਹਾਨੂੰ?
ਹਾਂਜੀ, ਹਾਂਜੀ, ਸਰਟੀਫਿਕੇਟ ਦਿੰਦੇ ਹੈਗੇ ਨੇ।
ਤੇ ਜਿਹੜੇ ਸਟਾਲ ਵਗੈਰਾ ਲਾਉਂਦੇ ਹੋ ਫਿਰ ਤੁਸੀਂ?
ਜਿਹੜੇ ਅਸੀਂ ਸਟਾਲਸ ਲਗਾ ਰਹੇ ਹੈਗੇ ਆ, ਉਹਦੇ ਚਾਰਜੇਸ ਹੁੰਦੇ ਹੈਗੇ ਨੇ, ਜਿਸ ਤਰ੍ਹਾਂ ਇੱਕ
ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਇਹ ਸਟਾਲ ਹੈ, ਤੁਸੀਂ 2460 ਰੁਪਏ ਦਿੱਤੇ ਨੇ, ਤੁਹਾਨੂੰ ਇਹਦਾ ਕੋਈ ਬੈਨੀਫਿਟ ਹੈ ਜੀ?
ਦੇਖੋ, ਬੈਨੀਫਿਟ ਹੈ ਕਿ ਸਾਨੂੰ ਇੱਥੇ ਜਾਗ੍ਰਿਤੀ ਨਹੀਂ ਸਰ, ਬੈਨੀਫਿਟ ਵੀ ਹੈਗਾ ਆ।
ਜਾਗ੍ਰਿਤੀ ਬਾਤ ਆ ਸਾਡੀਆਂ ਭੈਣਾਂ ਲਈ।
ਅੱਜ ਅਸੀਂ ਜੋ ਪ੍ਰੋਡਕਟਸ ਆਪਣੇ ਬਣਾਏ ਹੈਗੇ ਨੇ, ਉਹ ਅਸੀਂ ਵੇਚ ਸਕ ਰਹੇ ਹਾਂ, ਠੀਕ ਹੈ ਨਾ? ਔਰ ਇੱਥੋਂ ਦੀ ਜਿਸ ਤਰ੍ਹਾਂ ਸਾਡਾ ਹਲਦੀ ਦਾ ਪ੍ਰੋਜੈਕਟ ਹੈ ਆਪਣਾ, ਪਾਣੀ ਡਾਊਨ ਜਾ ਰਿਹਾ ਹੈਗਾ ਆ, ਆਪਾਂ ਬਦਲਾਅ ਵੱਲ, ਆਰਗੈਨਿਕ ਵੱਲ, ਕੈਮੀਕਲ ਨੂੰ ਛੱਡ ਕੇ ਆਪਾਂ ਉੱਧਰ ਨੂੰ ਵਧ ਰਹੇ ਹਾਂ, ਤੇ ਉਹ ਟ੍ਰੇਨਿੰਗਸ ਜਿਹੜੀਆਂ ਹੈਗੀਆਂ, ਉਹ ਅਸੀਂ ਇੱਥੋਂ ਹੀ ਲਈਆਂ ਹੈਗੀਆਂ ਨੇ।